ਬੰਦਾ ਕਹਿੰਦਾ ਸਿੱਧਾ ਫਲ ਹੀ ਮਿਲ ਜੇ, ਉਸ ਤਰ੍ਹਾਂ ਦਾ ਕੰਮ ਹੈ ਵੀ ਸਿੱਧਾ ਫਲ ਵੀ।
ਹਾਂ, ਸਿੱਧਾ ਫਲ ਵੀ ਦੀ ਬਾਈ ਦੇ ਦਿੰਦੇ ਆ।
ਮੈਂ ਦੇਖਿਆ ਵੀ ਲੋਕ ਡਰੈਗਨ ਫਰੂਟ ਮੰਗਦੇ ਆ, ਲੋਕਾਂ ਨੇ ਅਮਰੂਦ ਲਾਇਆ ਨਹੀਂ।
ਹਾਂ, ਕਿ ਤਰੱਕੀਆਂ ਦੇ ਰਾਹ ਤੇ ਆ ਪੰਜਾਬ। ਜੇਕਰ ਤੁਸੀਂ ਨਵੇਂ ਨਵੇਂ ਮੁੰਡੇ ਦੇਖੋ, ਸੇਬ ਦੀ ਵੈਰਾਈਟੀ ਵੀ ਲੈ ਆਏ ਹਨਾ, ਬਹੁਤ ਖੁਸ਼ੀ।
ਹਾਂਜੀ,
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ANAKH ਦੇ ਨਾਲ। ਅੱਜ ਖੜੇ ਆ ਮਾਲਵਾ ਬੈਲਟ, ਜ਼ਿਲ੍ਹਾ ਮਾਨਸਾ, ਤੇ ਇੱਥੇ ਅਸੀਂ ਨਰਸਰੀ ਚ ਆਏ ਸੀ ਬਾਈ ਕੋਲੇ। ਇਹਦੇ ਨਾਲ ਕਰਦੇ ਹਾਂ ਗੱਲਬਾਤ ਵੀਰ ਨਾਲ ਵੀ ਕੀ ਕੀ ਵੈਰਾਈਟੀ ਆ, ਕਿਹੜੇ ਦਰਖਤ ਤੇ ਮੇਨ ਕੰਮ ਕਰ ਰਹੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ। ਪਹਿਲਾਂ ਸਾਡੀ ਨਰਸਰੀ ਤੇ ਆਉਣ ਦਾ ਤੁਹਾਡਾ ਸਵਾਗਤ ਹੈ ਜੀ।
Thank you ਵੀਰੇ, ਧੰਨਵਾਦ।
ਤੁਸੀਂ ਸਾਡੇ ਇੱਥੇ ਆਏ ਤੇ ਆਪਣੀ ਨਰਸਰੀ ਦਾ ਨਾਮ ਜੰਨਤ ਨਰਸਰੀ ਹੈ ਜੀ। ਇਹ ਪਿੰਡ ਮੂਸਾ ਦੇ ਖੜੇ ਆ ਆਪਾਂ ਜੀ, ਮੇਨ ਰੋਡ ਤਲਵੰਡੀ ਸਾਬੋ ਰੋਡ ਹੈ, ਮਾਨਸਾ ਤਲਵੰਡੀ ਸਾਬੋ ਰੋਡ ਦੇ ਉੱਪਰ ਹੀ ਇਹ ਨਰਸਰੀ ਬਣੀ ਹੋਈ ਹੈ ਜੀ ਆਪਣੀ।
ਅੱਛਾ ਅੱਛਾ
ਇੱਥੇ ਇੱਕ ਤਾਂ ਆਪਣਾ ਨਰਸਰੀ ਮਤਲਬ ਪੇੜ ਪੌਦਿਆਂ ਦੀ, ਸਬਜ਼ੀਆਂ ਦੀ, ਤੇ ਬਾਕੀ ਆਪਣਾ ਕੰਮ ਹੈਗਾ ਜੀ, ਆਪਣਾ ਇੱਥੇ ਘੁਲਾੜਾ ਵੀ ਲੱਗਿਆ ਹੋਇਆ ਜੀ।
ਅੱਛਾ, ਤੁਹਾਡਾ ਉਹ ਗੋੜਾ ਘਲਾੜਾ ਜਿਹੜਾ ਤੁਹਾਡਾ ਇਹ ਹੈ?
ਹਾਂਜੀ, ਸਾਡੀ ਸੁਸਾਇਟੀ ਬਣੀ ਹੋਈ ਹੈ ਜੀ ਕਿਸਾਨਾਂ ਦੀ, ਪ੍ਰਕਿਰਤਿਕ ਖੇਤੀ ਵਿਕਾਸ ਸੁਸਾਇਟੀ ਬਣੀ ਹੋਈ ਹੈ ਜੀ।
ਅੱਛਾ, ਕੀ ਨਾਮ ਤੇ ਸੁਸਾਇਟੀ? ਅੱਛਾ,
ਤੇ ਸਾਡਾ ਅਸੀਂ ਕਿਸਾਨਾਂ ਨੇ ਮਿਲ ਕੇ ਘੁਲਾੜਾ ਵੀ ਲਾਇਆ ਹੋਇਆ ਜੀ।
ਠੀਕ ਆ। ਉਹ ਘਲਾੜਾ ਵੀ ਤੁਸੀਂ ਉਸ ਸੁਸਾਇਟੀ ਦੇ ਅੰਡਰ 'ਚ ਹੀ ਆਉਂਦੀ ਹੈ ਨਰਸਰੀ ਵੀ ਤੇ ਉਹ ਘਲਾੜਾ ਵੀ?
ਹਾਂਜੀ ਹਾਂਜੀ ਹਾਂਜੀ, ਸਾਰਾ ਸੁਸਾਇਟੀ ਦੇ ਅੰਡਰ 'ਚ ਹੀ ਹੈ ਜੀ।
ਠੀਕ ਹੈ। ਕਿੰਨੇ ਮੈਂਬਰ ਆ ਟੋਟਲ?
ਟੋਟਲ ਸਾਡੇ 11 ਮੈਂਬਰ ਹੈ ਜੀ।
ਅੱਛਾ, 11 ਮੈਂਬਰਾਂ ਦੀ ਇਹ ਸੁਸਾਇਟੀ ਬਣੀ ਵੀ ਹੈ ਤੁਹਾਡੀ।
ਹਾਂਜੀ ਹਾਂਜੀ ਹਾਂਜੀ
ਓਕੇ, ਚਲੋ ਤੇ ਹੁਣ ਆਪਾਂ ਗੱਲ ਕਰਦੇ ਹਾਂ ਇਹਨਾਂ ਦਰਖਤਾਂ ਤੇ, ਹਨਾ।
ਹਾਂਜੀ ਹਾਂਜੀ ਬਾਈ ਜੀ।
ਮੇਨ ਤੁਸੀਂ ਮਤਲਬ ਕਿ ਜਿਹੜੇ ਆਹ ਲਾ ਰੱਖੀਆਂ ਬਰਮਾ ਡੇਕ ਹੀ ਕਹਿੰਦੇ ਨੂੰ, ਹਨਾ?
ਹਾਂਜੀ ਹਾਂਜੀ, ਇਹਨੂੰ ਬਰਮਾ ਡੇਕ ਕਹਿੰਦੇ ਆ ਜੀ।
ਅੱਛਾ, ਬਰਮਾ ਡੇਕ, ਓਕੇ।
ਹਾਂਜੀ ਹਾਂਜੀ ਹਾਂਜੀ।
ਇਹਦੇ ਬਾਰੇ ਥੋੜਾ ਦੱਸੋ ਵੀ ਮਤਲਬ ਪੰਜਾਬ ਦੇ ਵਿੱਚ ਇਹ ਲਾਹੇਵੰਦ ਧੰਦਾ ਕਿ ਕਿਵੇਂ ਹੈ ਇਹ?
ਨਹੀਂ ਦੇਖੋ ਜੀ, ਇਹ ਕਾਫੀ ਵਧੀਆ ਚੀਜ਼ ਹੈ ਬਰਮਾ ਡੇਕ, ਲੱਕੜ ਦੇ ਪੱਖ ਤੋਂ ਦੇਖਿਆ ਜਾਵੇ, ਕਿਉਂਕਿ ਆਪਣੇ ਦੇਸ਼ ਦੇ ਵਿੱਚ ਜਿਹੜੀ ਲੱਕੜ ਹੈ ਜੀ, ਜ਼ਿਆਦਾ ਲੱਕੜ ਆਪਾਂ ਬਾਹਰੋਂ ਹੀ ਮੰਗਵਾ ਰਹੇ ਹਾਂ।
ਅੱਛਾ, ਹਾਂ ਹਾਂ, ਠੀਕ ਆ,
ਤੁਸੀਂ ਆਸੇ-ਪਾਸੇ ਦੇਖੋ ਵੀ ਆਪਣੇ ਲੱਕੜ ਦੀ ਖੇਤੀ ਕੁਛ ਨਹੀਂ ਹੋ ਰਹੀ ਗੀ ਪੰਜਾਬ ਦੇ ਵਿੱਚ, ਬਹੁਤ ਘੱਟ ਆ, ਜਾਂ ਪਾਪੂਲਰ ਸਪੈਦਾ ਵਗੈਰਾ ਹੀ ਲਾ ਰਹੇ ਹਾਂ ਆਪਾਂ।
ਠੀਕ ਆ, ਹਾਂ ਹਾਂ,
ਉਹ ਵੀ ਮੇਨ ਮਤਲਬ ਜਿਹੜਾ ਆਪਣੀ ਇਮਾਰਤੀ ਲੱਕੜ ਹੈ ਉਹਦੇ ਵਿੱਚ ਨਹੀਂ ਆਉਂਦਾ ਹੈਗਾ, ਇੰਡਸਟਰੀਅਲ ਲੱਕੜ ਆ ਜਾਂਦੀ ਹੈ ਜੀ ਉਹ ਤਾਂ ਜ਼ਿਆਦਾ ਪਲਾਈ ਵਗੈਰਾ ਬਣਨ ਵਾਸਤੇ।
ਠੀਕ ਆ। ਅੱਛਾ, ਬਿਲਕੁਲ।
ਇਹਦੀਆਂ ਆਪਾਂ ਸਾਰੀਆਂ ਜੋੜੀਆਂ, ਦਰਵਾਜ਼ੇ, ਮਤਲਬ ਵੇਚਣ ਦੇ ਤੌਰ 'ਤੇ ਛੱਡੋ ਜੀ ਤੁਸੀਂ, ਜੇ ਮਤਲਬ ਕਿਸਾਨ ਹੈ ਉਹ ਘਰ ਤਾਂ ਪਾਉਣਾ ਹੀ ਹੁੰਦਾ ਬੰਦੇ ਨੇ।
ਅੱਛਾ, ਹਾਂ ਹਾਂ, ਬਿਲਕੁਲ,
ਅੱਜ ਤੋਂ ਮਤਲਬ 8 ਸਾਲਾਂ ਨੂੰ ਮੰਨ ਲਓ ਘਰ ਪਾਉਣਾ ਬੰਦੇ ਨੇ, ਤੇ ਉਹਨੂੰ ਲੱਕੜ ਮੁੱਲ ਲੈਣ ਦੀ ਲੋੜ ਨਹੀਂ ਜੇ ਬਰਮਾ ਡੇਕ ਲਾਊਗਾ ਜੀ।
ਹਾਂ,
ਬਹੁਤ ਮਿਸਤਰੀ ਵੀ ਆਉਂਦੇ ਆਪਣੇ ਕੋਲੇ, ਵੀ ਵਧੀਆ ਕੁਆਲਿਟੀ ਬਣਦੀ ਹੈ ਬਾਈ ਜੀ ਇਹਦੀ, ਬਹੁਤ ਵਧੀਆ ਜੋੜੀ ਲੱਗਦੀ ਹੈ।
ਹੂੰ, ਅੱਛਾ,
ਵੀ ਜੇ ਦੂਜੀ ਜੇ ਆਪਾਂ ਬਾਹਰੋਂ ਲੈਂਦੇ ਹਾਂ ਸਾਗਵਾਨ ਕਹਿ ਕੇ ਜਾਂ ਹੋਰ, ਪਹਿਲੀ ਗੱਲ ਤਾਂ ਪਿਓਰ ਨਹੀਂ ਮਿਲਦੀ, ਤੇ ਬਾਕੀ ਖਰਚਾ ਬਹੁਤ ਜ਼ਿਆਦਾ ਆ ਜਾਂਦਾ ਬੰਦੇ ਦਾ।
ਹਾਂ, ਪਿਓਰ ਨਹੀਂ ਮਿਲਦੀ।
ਇਹਦੀ ਆਪਣਾ ਆਪਦੀ ਤਸੱਲੀ ਆਪਦੀ ਚੀਜ਼ ਦੀ ਜੀ, ਆਪਣੇ ਘਰ ਦੀ ਚੀਜ਼ ਆ।
ਹਾਂ ਹਾਂ, ਦੇਖੋ ਦੋਸਤੋ, ਵੀਰ ਨੇ ਬਹੁਤ ਵਧੀਆ ਗੱਲ ਕਹੀ ਆ ਵੀ ਕਿਸਾਨ ਨੂੰ ਲਾ ਲਓ ਚਾਹੇ ਆਮ ਆਦਮੀ ਨੂੰ ਲਾ ਲਓ, ਹਨਾ, ਵੀ ਘਰ ਤਾਂ ਇੱਕ ਪਾਉਣਾ ਹੀ ਪੈਂਦਾ ਕਿਸੇ ਨਾ ਕਿਸੇ ਟਾਈਮ।
ਹਾਂਜੀ
ਜੇਕਰ ਆਪਣੇ ਕੋਲ ਥੋੜੀ ਮੋਟੀ ਜ਼ਮੀਨ ਪਈ ਆ, ਐਕਸਟਰਾ ਪਈ ਆ, ਕੋਈ ਖੇਤੀਯੋਗ ਪਈ ਆ, ਆਪਾਂ ਕੁਝ ਨਾ ਕੁਝ ਉਹਦੇ ਚ ਬਰਮਾ ਡੇਕ ਲਾ ਸਕਦੇ ਆ ਨਾ, ਤੇ ਆਪਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਆਪਣੀਆਂ ਜਿਹੜੇ ਕੋਈ ਮਕਾਨ ਬਣਾਉਣੇ ਆ ਉਹਦੇ ਵਿੱਚ ਜੋੜੀਆਂ ਦਾ ਵਧੀਆ ਕੰਮ ਦਿੰਦੀ ਹੈ।
ਹਾਂਜੀ ਹਾਂਜੀ, ਜ਼ਰੂਰ ਜੀ।
ਇੱਕ ਤਾਂ ਐ ਤਸੱਲੀ ਹੁੰਦੀ ਵੀ ਆਪ ਦੀ ਲੱਕੜ ਆ।
ਹਾਂਜੀ ਹਾਂਜੀ।
ਇੱਕ ਤੁਹਾਡੀ ਮੈਨੂੰ ਇਹ ਗੱਲ ਵੀ ਵਧੀਆ ਲੱਗੀ, ਅਗਲਾ ਆਪਾਂ ਕਹਿ ਦਿੰਦੇ ਹਾਂ ਬਾਹਰੋਂ ਲੱਕੜ ਮੰਗਾ ਲਈ ਨਾ, ਇਹ ਮਤਲਬ ਕਿ ਕੈਲ ਦੀ ਜਾਂ ਕੋਈ ਹੋਰ ਕਿੰਨੇ ਪ੍ਰਕਾਰ ਦੀਆਂ ਲੱਕੜਾਂ ਆ ਰਹੀਆਂ।
ਨਹੀਂ ਬਹੁਤ ਹੈ ਜੀ ਨਾਮ ਤਾਂ। ਦੇਖੋ ਦੇਖੋ ਜਿਹੜਾ ਆਪਾਂ ਕੰਮ ਨਹੀਂ ਨਾ ਕਰਦੇ, ਆਪਾਂ ਨੂੰ ਉਹਦੀ ਜਾਣਕਾਰੀ ਨਹੀਂ, ਤੇ ਉਹ ਆਪਾਂ ਨੂੰ ਸਾਗਵਾਨ ਕਹਿ ਕੇ ਦੇ ਦੇ ਬੰਦਾ, ਉਦੋਂ ਵਧੀਆ ਕੁਆਲਿਟੀ ਕਹਿ ਕੇ ਦੇ ਦੇ ਬਈ, ਆਪਾਂ ਨੂੰ ਤਾਂ ਇੰਨੇ ਨਾਂ ਨਹੀਂ ਪਤਾ ਹੁੰਦਾ, ਉਹ 10 ਨਾਂ ਗਿਣਿਆ ਦਿੰਦਾ।
ਹਾਂ, ਜਾਣਕਾਰੀ ਹੈ ਨਹੀਂ। ਹਾਂ,
ਆਪਾਂ ਕਹਿੰਦੇ ਯਾਰ ਜਿਹੜੀ ਵਧੀਆ ਜਿਹਾ ਉਹ ਦੇ ਦੇ।
ਬਿਲਕੁਲ।
ਹੁਣ ਆਪਾਂ ਨੂੰ ਨਹੀਂ ਪਤਾ ਵੀ ਉਹ 900 ਵਾਲੀ ਚੀਜ਼ ਆਪਾਂ ਨੂੰ 2700 'ਚ ਦੇ ਦੇ।
ਹਾਂ ਹਾਂ, 2700 ਚ ਦੇ ਦੇ, ਸਹੀ ਗੱਲ ਆ ਬਿਲਕੁਲ ਤੁਹਾਡੀ।
ਹੈਂ।
ਇਹ ਹੁਣ ਬਰਮਾ ਡੇਕ ਤਾਂ ਆਪਾਂ ਨੂੰ ਪਤਾ ਤਾਂ ਹੈਗਾ ਵੀ ਆਪਣੇ ਮਤਲਬ ਕਿ ਕਿੱਤੇ ਨਾਲ ਜੁੜੀ ਵੀ ਹੈ, ਖੇਤੀ ਦੇ ਧੰਦੇ ਨਾਲ, ਆਪਣੇ ਆਮ ਪੰਜਾਬ ਦੇ ਵਿੱਚ ਪਾਈ ਜਾਂਦੀ ਹੈ ਇਹ।
ਹਾਂਜੀ, ਆਪਣੇ ਇਲਾਕੇ 'ਚ ਬਹੁਤ ਵਧੀਆ ਹੁੰਦੀ ਹੈ ਜੀ ਇਹ।
ਹਾਂ
ਪਰ ਇਹਦੇ ਵਿੱਚ ਮੇਨ ਧਿਆਨਯੋਗ ਗੱਲਾਂ ਇਹ ਹੈ ਵੀ ਅਸਲ ਕੁਆਲਿਟੀ ਵਧੀਆ ਹੋਣੀ ਚਾਹੀਦੀ ਹੈ ਜੀ, ਕਿਉਂਕਿ ਆਪਾਂ।
ਹਾਂ, ਹੁਣ ਤੁਸੀਂ ਇਹਦੀ ਕੁਆਲਿਟੀ ਬਾਰੇ ਸਾਨੂੰ ਦਿਓ, ਪਾਓ ਚਾਨਣਾ ਵੀ ਇਹਦੀ ਕੁਆਲਿਟੀ ਕਿੱਥੋਂ ਕਿੱਥੋਂ ਪਤਾ ਲੱਗਦਾ ਇਹਦੀ ਕੁਆਲਿਟੀ ਦਾ ਬਰਮਾ ਡੇਕ ਦਾ?
ਅੱਛਾ ਜੀ, ਕੁਆਲਿਟੀ ਦਾ ਇਹਦਾ ਪੋਰਾ ਜੀ, ਤੇ ਬਾਕੀ ਇਹਦਾ ਲੱਕੜ ਦਾ ਰੰਗ ਹੁੰਦਾ ਜੀ।
ਅੱਛਾ।
ਪੋਰਾ ਤੁਸੀਂ ਆਹ ਦੇਖੋ ਜੀ, ਆਪਣੇ ਕੋਲੇ ਤਕਰੀਬਨ 9 ਮਹੀਨਿਆਂ ਦੀ ਡੇਕ ਹੈ ਜੀ।
ਹਾਂ, ਅੱਛਾ, ਆਹ ਵਾਲੀ।
ਹਾਂ, 8 ਤੋਂ 9 ਮਹੀਨਿਆਂ ਦੀ ਹੈ ਇਹ।
ਅੱਛਾ, ਇਹ 9 ਮਹੀਨਿਆਂ ਦੀ ਆ।
ਅਸੀਂ ਵੈਸੇ ਲਾਈ ਨਹੀਂ ਸੀ, ਸਾਡੇ ਕੋਲ ਇੱਥੇ ਨਰਸਰੀ ਤਿਆਰ ਕਰੀ ਸੀ, ਉਹਦੇ ਵਿੱਚ ਰਹਿ ਗਈ ਜੀ।
ਠੀਕ ਆ। ਅੱਛਾ
ਪੂਰਾ ਮੈਨੂੰ ਪਤਾ ਵੀ ਨਹੀਂ ਵੀ 8 ਮਹੀਨਿਆਂ ਦੀ ਵੀ ਹੈ ਕਿ ਨਹੀਂ।
ਅੱਛਾ,
ਚਲੋ 8-9 ਮਹੀਨਿਆਂ ਦੀ ਵਿੱਚ ਹੀ ਹੈ ਜੀ ਇਹ।
ਠੀਕ ਆ।
ਤੇ ਇਹਦੀ ਕੁਆਲਿਟੀ ਹੁਣ ਤੁਸੀਂ ਦੇਖ ਸਕਦੇ ਹੋ ਜੀ ਕਿਸ ਤਰ੍ਹਾਂ ਇਹਨੇ ਪੱਤੇ ਝਾੜਦੇ, ਪੱਤਝੜੀ ਪੌਦਾ ਜੀ ਇੱਕ।
ਹਾਂ ਹਾਂ, ਅੱਛਾ, ਵੀ ਇਹ ਪੱਤਝੜ ਰੁੱਤ ਦੇ ਵਿੱਚ ਸਾਰੇ ਪੱਤੇ ਝਾੜ ਦਿੰਦੀ ਆ ਆਪਦੇ ਇਹ ਸਾਰੇ।
ਹਾਂਜੀ, ਤੁਸੀਂ ਆਹ ਦੇਖੋ ਜੀ ਸਾਰੀ ਡੇਕ।
ਹਾਂ ਹਾਂ ਹਾਂ,
ਹੁਣ ਇਹਦਾ ਕੋਈ ਜ਼ਿਆਦਾ ਛਾਂ ਵੀ ਨਹੀਂ ਆ ਰਹੀ ਹੈਗੀ। ਇਹ ਮਤਲਬ ਵੀ ਆਪਣੀ ਕਣਕ ਦੀ ਫਸਲ ਤੇ ਕੋਈ ਜ਼ਿਆਦਾ ਮਾਰ ਵੀ ਨਹੀਂ ਹੈ ਇਹਦੀ, ਕਿਉਂਕਿ ਪੱਤਝੜੀ ਪੌਦਾ ਜੀ ਇਹ।
ਠੀਕ ਆ। ਹਾਂ, ਵੀ ਹੁਣ ਇਹ ਦੁਬਾਰੇ ਨਵਾਂ ਫਟਾਰਾ ਚੱਕੂਗੀ ਸਾਰਾ ਇਹ।
ਹਾਂ, ਨਵਾਂ ਫਟਾਰ ਚੱਕ ਲੈਣਾ ਇਹਨੇ 15 ਦਿਨ ਤੱਕ ਜੀ।
ਹਾਂ, ਤੇ ਇੱਕ ਇਹਦਾ ਜਿਹੜਾ ਸਾਈਜ਼, ਮਤਲਬ ਕਿ ਮੋਟਾਈ ਕਿੰਨੀ ਕੁ ਹੋ ਜਾਂਦੀ ਹੈ ਇਹਦੀ?
ਮੋਟਾਈ ਦਾ ਜੀ, ਮੋਟਾਈ ਦਾ ਘੇਰਾ ਆਪਾਂ ਮਤਲਬ ਜੱਫਾ ਵੀ ਭਰ ਸਕਦਾ, ਇੰਨੀ ਮੋਟਾਈ ਹੋ ਜਾਂਦੀ ਇੱਕ ਬੰਦਾ ਆਮ।
ਹਾਂ। ਅੱਛਾ, ਵੀ ਜਿਹੜੀ ਆਪਣੇ ਜੋੜੀਆਂ ਦੇ ਵਿੱਚ ਵਰਤੋਂ ਵਿੱਚ ਆ ਸਕਦਾ, ਵੀ ਕਿੰਨੀ ਕੁ ਮੋਟਾਈ ਤੱਕ ਆਪਾਂ ਇਹਨੂੰ?
ਇਹ 8 ਤੋਂ 10 ਸਾਲਾਂ ਦੇ ਵਿੱਚ ਬਣ ਜਾਂਦੀ ਹੈ ਜੀ ਉਹ ਮੋਟਾਈ, ਜਿਹੜੀ ਆਪਣੇ ਮਤਲਬ ਵੀ ਕੰਮ ਆ ਸਕਦੀ ਹੈਗੀ।
8 ਤੋਂ 10 ਸਾਲਾਂ ਦੇ ਵਿੱਚ। ਠੀਕ ਆ।
ਹਾਂ, 8 ਤੋਂ 10 ਸਾਲ ਹੀ ਇਹਦਾ ਵਧੀਆ ਪੀਰੀਅਡ ਵੀ ਪੱਟਣ ਦਾ।
ਹਾਂ ਹਾਂ
8 ਤੋਂ ਸਾਲਾਂ, 7 ਤੋਂ 8 ਸਾਲਾਂ ਤੋਂ ਬਾਅਦ। ਹੁਣ ਕਈ ਵੀਰ ਕਹਿੰਦੇ ਵੀ ਯਾਰ ਚਾਹ ਜਿਵੇਂ ਹੁਣ ਵਧੀਆ ਗਰੋਥ ਕਰੀ ਹੈ, ਕਹਿੰਦੇ 4-5 ਸਾਲਾਂ, 5 ਸਾਲਾਂ ਤੋਂ ਪੱਟ ਲਈਏ, ਪਰ ਜੇ ਅਸਲੀ ਇਹਦਾ ਮੁੱਲ ਲੈਣਾ ਆਪਾਂ ਤਾਂ ਇਹ 8 ਤੋਂ 10 ਸਾਲਾਂ ਦੇ ਵਿੱਚ ਹੀ ਹੁੰਦੀ ਹੈ ਜੀ।
ਹਾਂ, ਅੱਛਾ। ਹਾਂ ਹਾਂ, ਤੇ ਇਹ ਜਿਹੜੀਆਂ ਹੁਣ ਤੁਸੀਂ ਲਾ ਰੱਖੀਆਂ ਇਹ ਬਰਮਾ ਡੇਕ ਸੋਰੀ, ਮਤਲਬ ਕਿ ਕਿੰਨੇ ਟਾਈਮ ਦੀਆਂ ਇਹ?
ਹਾਂਜੀ ਹਾਂਜੀ ਹਾਂਜੀ। ਇਹ ਜੀ 9ਵੇਂ ਮਹੀਨੇ ਦੀ 23 ਤਰੀਕ ਨੂੰ ਲੱਗੀਆਂ ਹੋਈਆਂ ਜੀ, ਤੇ ਅੱਜ ਆਪਣਾ ਫਰਵਰੀ ਚੱਲ ਰਹੀ ਹੈ, ਆਪਣਾ ਮੇਰਾ ਖਿਆਲ 7 ਫਰਵਰੀ ਹੈ।
ਅੱਛਾ। ਹਾਂ ਹਾਂ ਹਾਂ, 7 ਫਰਵਰੀ ਹੋ ਗਈ ਅੱਜ।
ਹਾਂ, ਇਹ ਤਕਰੀਬਨ ਜੀ 3 ਤੋਂ 4 ਮਹੀਨੇ ਉੱਪਰ ਹੋ ਗਈਆਂ ਸਾਲ ਤੋਂ।
ਅੱਛਾ ਅੱਛਾ, ਵੀ ਜਿਹੜੀ ਤੁਹਾਡਾ ਮੇਨ ਨਰਸਰੀ ਆ, ਤੁਹਾਡੀ ਜਿਹੜੀ ਸੁਸਾਇਟੀ ਬਣੀ ਹੋਈ ਆ, ਸੁਸਾਇਟੀ ਦਾ ਮੇਨ ਕੰਮ ਤੁਸੀਂ ਇਸ ਡੇਕ ਤੇ ਕਰਦੇ ਹੋਏ, ਬਰਮਾ ਡੇਕ ਤੇ।
ਹਾਂ, ਇਹ ਸਵਾ ਸਾਲ ਦੀਆਂ ਤੁਸੀਂ ਮੰਨ ਲਓ, ਸਵਾ ਸਾਲ ਦੀਆਂ ਜੀ ਇਹ। ਹਾਂਜੀ, ਅਸੀਂ ਬਰਮਾ ਡੇਕ ਦੇ ਉੱਪਰ ਕੰਮ ਕਰਦੇ ਹਾਂ ਜੀ।
ਠੀਕ ਆ। ਤੇ ਜਿਹੜੇ ਆ ਤੁਸੀਂ ਪੌਦੇ ਲਾ ਰੱਖੇ ਆ, ਇਹਨਾਂ ਵਿੱਚ ਮਤਲਬ ਕਿ ਕਿਹੜੀ ਕਿਹੜੀ ਆ ਇਹ?
ਅੱਛਾ ਜੀ, ਇਹ ਲੱਕੜ ਦੀਆਂ ਕਾਫੀ ਵੈਰਾਈਟੀਆਂ ਰੱਖੀਆਂ ਹੋਈਆਂ ਵੈਸੇ, ਜਿਵੇਂ ਚਕਰੇਸੀਆ ਜੀ ਇਹ ਵਾਲੀ।
ਅੱਛਾ, ਲੱਕੜ ਦੀ ਚਕਰੇਸੀ ਆ, ਇਹ ਲੱਕੜ 'ਚ ਆ ਗਈ ਜੀ।
ਹਾਂ, ਇਹ ਵੀ ਲੱਕੜ ਦੇ ਵਿੱਚ ਆਉਂਦੀ ਹੈਗੀ।
ਅੱਛਾ।
ਉਹ ਟਾਹਲੀ ਹੈ ਜੀ, ਇਹ ਪੱਤਝੜੀ ਪੌਦਾ, ਹੁਣ ਪੱਤੇ ਝਾੜੀ ਰੱਖਿਆ ਹੈਗਾ।
ਹਾਂ ਹਾਂ, ਠੀਕ ਆ।
ਤੇ ਅੱਗੇ ਹੋਰ ਵੈਰਾਈਟੀਆਂ ਵੀ ਪਈਆਂ ਨੇ। ਕਦਮ ਹੈਗਾ ਜੀ, ਕਦਮ,
ਠੀਕ ਆ।
ਇਹ ਵੈਰਾਈਟੀਆਂ ਮੰਗਵਾਈਆਂ, ਪਰ ਇਹ ਆਪਾਂ ਕੋਈ ਆਪ ਟਰਾਇਲ ਨਹੀਂ ਕੀਤੀਆਂ, ਪਰ ਬਰਮਾ ਡੇਕ ਦੇ ਉੱਤੇ ਆਪਦਾ ਟਰਾਇਲ ਹੈ ਜੀ, ਉਹ ਆਪਾਂ ਦਾਅਵੇ ਨਾਲ ਕਹਿ ਸਕਦੇ ਹਾਂ ਗੱਲ।
ਅੱਛਾ
ਇਹ ਤਾਂ ਔਨ ਡਿਮਾਂਡ ਹੈ ਲੋਕਾਂ ਦੀ। ਜਿੱਥੇ ਆਪਾਂ ਨੂੰ ਸਿਲਵਰ ਓਕ ਵਗੈਰਾ ਸਾਰੀਆਂ ਮੰਗਾਈਆਂ ਹੋਈਆਂ ਆਪਣੇ ਹੁੰਦੀਆਂ ਨੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਅੱਛਾ
ਬਠਿੰਡੇ ਵੀ ਹੈਗਾ ਸਿਲਵਰ ਓਕ, ਪਟਿਆਲੇ ਕੰਨੀ ਵੀ। ਤੇ ਪਰ ਵੀ ਖੇਤੀ ਤੌਰ ਤੇ ਕੋਈ ਜ਼ਿਆਦਾ ਆਪਾਂ ਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਹੈਗੀ।
ਅੱਛਾ,
ਹਾਂ, ਬਰਮਾ ਡੇਕ ਬਾਰੇ ਤਾਂ ਕਰਦੇ ਹਾਂ।
ਤੁਸੀਂ ਵੀ ਮੇਨ ਤੁਹਾਡਾ ਬਰਮਾ ਦਾ?
ਹਾਂਜੀ ਹਾਂਜੀ ਹਾਂਜੀ।
ਹਾਂ।
ਬਰਮਾ ਡੇਕ ਤਾਂ ਬਹੁਤ ਦੂਰ ਦੂਰ ਤੱਕ ਵੀ ਲੋਕ ਲੈ ਕੇ ਜਾਂਦੇ, ਜਲੰਧਰ ਤੱਕ ਜੀ।
ਅੱਛਾ ਅੱਛਾ
ਹਾਂ, ਆਪਣੀ YouTube ਦੇ ਉੱਪਰ ਵੀਡੀਓ ਵੀ ਪਾਈ ਹੋਈ ਹੈ ਸਪੈਸ਼ਲ ਬਰਮਾ ਡੇਕ ਤੇ ਪਹਿਲਾਂ ਵੀ।
ਅੱਛਾ
ਬਰਮਾ ਡੇਕ ਦੀ ਖੇਤੀ ਦੇ ਨਾਮ ਤੇ ਤੁਸੀਂ ਸਰਚ ਕਰੋਗੇ ਤੇ ਉਹਦੇ ਉੱਪਰ ਆਉਣੀ ਹੈ ਜੀ।
ਅੱਛਾ ਅੱਛਾ
ਉਹਦੇ ਵਿੱਚ ਸਰਦਾਰ ਨਰਦੇਵ ਸਿੰਘ ਜੀ ਨੇ ਪਿੰਡ ਮਾਖਾ ਜੀ, ਉਹਨਾਂ ਦਾ ਕੰਮ ਹੈ ਸਾਰਾ ਇਹਦੇ ਉੱਪਰ ਜ਼ਿਆਦਾ ਰਿਸਰਚ।
ਅੱਛਾ, ਠੀਕ ਆ।
ਤੇ ਅੱਜ ਉਹ ਹੈ ਨਹੀਂ ਸੀ, ਨਹੀਂ ਤੁਹਾਨੂੰ ਮਿਲਵਾ ਦਿੰਦੇ ਉਹਨਾਂ ਨਾਲ ਵੀ। ਉਹ ਮਤਲਬ ਉਹਨਾਂ ਨੂੰ ਤਕਰੀਬਨ 15-20 ਸਾਲ ਹੋ ਗਏ ਇਹ ਕੰਮ ਦੇ ਵਿੱਚ।
ਅੱਛਾ,
ਉਹਨਾਂ ਨੇ ਸੋਚਿਆ ਸੀ ਵੀ ਲੱਕੜ ਦੀ ਖੇਤੀ ਕੀਤੀ ਜਾਵੇ।
ਹਾਂ, ਬਾਕੀ ਆਪਣਾ ਇਹ ਵਿਰਾਸਤੀ ਰੁੱਖ ਆ ਨਾ, ਵੀ ਆਪਣਾ ਕਿੰਨਾ ਸਦੀਆਂ ਪੁਰਾਣਾ, ਆਪਣੇ ਇਸ ਚੀਜ਼ ਨੂੰ ਆਪਾਂ ਦੇਖ ਰਹੇ ਹਾਂ।
ਹਾਂਜੀ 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 ਹਾਂਜੀ।
ਨਿੰਮ ਹੋ ਗਿਆ, ਟਾਹਲੀਆਂ ਹੋ ਗਈਆਂ, ਡੇਕਾਂ ਹੋ ਗਈਆਂ ਨਾ, ਇਹ ਆਪਣੇ ਮਤਲਬ ਕਿ ਪੰਜਾਬ ਦਾ ਇੱਕ ਹਿੱਸਾ ਹੈਗਾ।
ਹਾਂ, ਹਿੱਸਾ ਜੀ।
ਹੁਣ ਜਿਹੜੇ ਤੁਸੀਂ ਉਹ ਦਰਖਤ ਕਹਿ ਰਹੇ ਹੋਗੇ, ਚਰਕਸੀਆ ਕਿ ਕਿਹੜਾ ਕਿ ਤੁਸੀਂ ਚਕਰੇਸੀਆ, ਇਹ ਤਾਂ ਆਪਾਂ ਕਦੇ ਅੱਜ ਕੱਲ੍ਹ ਦੇਖੇ ਨਹੀਂ ਪਹਿਲਾਂ ਕਿਤੇ ਇਹ, ਹਨਾ?
ਹਾਂ, ਚਕਰੇਸੀਆ ਜੀ। ਹਾਂ, ਇਹ ਦੇਖੇ ਨਹੀਂ ਜੀ।
ਪਤਾ ਨਹੀਂ ਕਿੱਦਾਂ ਦੀ ਲੱਕੜ ਰਹੂ, ਕਿਵੇਂ ਰਹੂਗੀ ਵੀ।
ਹਾਂ, ਉਹ ਟਰਾਇਲ ਕਰਨੇ ਪੈਂਦੇ ਚੀਜ਼ ਦਾ ਪਤਾ ਲੱਗਦਾ ਜੀ।
ਹਾਂ, ਬਿਲਕੁਲ ਬਿਲਕੁਲ।
ਵੈਸੇ ਬਰਮਾ ਡੇਕ ਵੀ ਮੇਰੀ ਕੁਆਲਿਟੀ ਦੀ ਅਸਲ ਵਿੱਚ ਉਹਨੂੰ ਆਪਾਂ ਲਾਇਆ ਨਾ, ਦੇਖੋ ਡੇਕ ਤਾਂ ਆਪਣੇ ਬਹੁਤ ਹੈਗੀ, ਪਰ ਬਰਮਾ ਡੇਕ ਜਿਹੜੀ ਅਸਲ ਕੁਆਲਿਟੀ ਹੈ।
ਅੱਛਾ, ਹਾਂ, ਤੇ ਇਹਦੀ ਹਾਈਟ ਕਿੰਨੀ ਕੁ ਵਗ ਜਾਂਦੀ ਆ?
ਹਾਂਜੀ,
ਇਹਦੀ ਹਾਈਟ ਕਿੱਥੋਂ ਤੱਕ ਚਲੀ ਜਾਂਦੀ ਆ?
ਹਾਈਟ ਲਗਭਗ ਜਿਵੇਂ ਆਪਣਾ ਟਾਹਲੀ ਦਾ ਦਰਖਤ ਵਗ ਜਾਂਦਾ ਜੀ, ਉਸ ਤਰ੍ਹਾਂ ਉੱਡੇ ਹੀ ਦਰਖਤ ਬਣ ਜਾਂਦਾ ਇਹਦਾ।
ਹਾਂ ਹਾਂ, ਅੱਛਾ, ਹਾਂ, ਇੱਕ ਹੋਰ ਵੀ ਆ ਹਨਾ, ਤੁਸੀਂ ਤਾਂ ਸੁਸਾਇਟੀ ਬਣਾ ਰੱਖੀ ਆ, ਤੁਹਾਡੀ ਸੁਸਾਇਟੀ ਦੇ ਨਾਲ ਮੈਨੂੰ ਐ ਲੱਗਦਾ ਆਸੇ-ਪਾਸੇ ਦਿਆਂ ਨੂੰ ਰੁਜ਼ਗਾਰ ਵੀ ਬਹੁਤ ਮਿਲਿਆ ਤੁਹਾਡੇ ਨਰਸਰੀ ਦੇ ਵਿੱਚ, ਹਨਾ?
ਹੁਣ ਤੁਸੀਂ ਹਿਸਾਬ ਲਾ ਲਓ ਵੀ।
ਆ ਹੁਣ ਭੈਣਾਂ ਬੈਠੀਆਂ ਕੰਮ ਕਰ ਰਹੀਆਂ ਗੀਆਂ।
ਹਾਂਜੀ ਹਾਂਜੀ, ਕੰਮਕਾਰ ਚੱਲੀ ਜਾਂਦਾ ਰਹਿੰਦਾ ਕਾਫੀ, ਤਿੰਨ ਚਾਰ ਬੰਦੇ ਦੇ ਇੱਥੇ ਚੱਲਦੀ ਰਹਿੰਦੇ ਆ, ਜਦੋਂ ਕਈ ਵਾਰੀ ਜ਼ਿਆਦਾ ਵੀ ਹੋ ਜਾਂਦੇ ਆ ਜੀ।
ਹਾਂ, ਅੱਛਾ, ਤੁਸੀਂ ਆਪਦੀ ਸਟੱਡੀ ਦੇ ਨਾਲ ਨਾਲ ਇਸ ਚੀਜ਼ ਵੱਲ ਵੀ ਧਿਆਨ ਦੇ ਰਹੇ ਹੋ, ਹਨਾ?
ਓਕੇ। ਹਾਂਜੀ ਹਾਂਜੀ ਬਾਈ ਜੀ।
ਬਹੁਤ ਵਧੀਆ ਯਾਰ।
ਤੇ ਅਸੀਂ ਬਾਕੀ ਸਬਜ਼ੀਆਂ ਦੀ ਪਨੀਰੀ ਵਗੈਰਾ ਵੀ ਤਿਆਰ ਕਰਦੇ ਹਾਂ ਹੁਣ, ਜਿਸ ਤਰ੍ਹਾਂ ਬੇਲਾਂ ਤਿਆਰ ਹੋ ਰਹੀਆਂ ਨੇ ਜੀ, ਕੱਦੂ, ਕਰੇਲਾ, ਸਾਰੀਆਂ ਸਬਜ਼ੀਆਂ ਦੀਆਂ।
ਚਲੋ। ਅੱਛਾ ਅੱਛਾ,
ਜਿਸ ਤਰ੍ਹਾਂ ਪਿਆਜ਼ ਦੀ ਪਨੀਰੀ ਸੀ ਪਹਿਲਾਂ ਆਪਣੇ ਕੋਲ, ਕੁਛ ਆ ਹੁਣ ਪੀਚੀਆਂ ਬਣਾਉਣ ਵਾਸਤੇ ਵੀ ਤਿਆਰ ਕਰ ਰਹੇ ਹਾਂ ਅੱਗੇ ਜੀ।
ਹਾਂ ਹਾਂ, ਅੱਛਾ ਅੱਛਾ, ਇਹ ਪੀਚੀਆਂ ਬਾਅਦ ਜਿਹੜਾ ਇਸ ਤੋਂ ਬਾਅਦ ਹੁਣ ਤਾਂ ਬਾਕੀ ਦਾ, ਹਾਂ, ਗੰਡਿਆਂ ਦੀ ਪਨੀਰੀ ਤਾਂ ਲੱਗ ਹੀ ਚੁੱਕੀ ਹੁਣ ਤੱਕ ਸਾਰੀ, ਹੈ ਨਾ?
ਤੇ ਹਾਂ, ਪੀਚੀਆਂ ਰੱਖ ਕੇ ਅਗਸਤ ਦੇ ਵਿੱਚ ਬੀਜੀਆਂ ਜਾਣਗੀਆਂ ਜੀ। ਹਾਂ, ਲੱਗ ਹੀ ਚੁੱਕੀ ਹੈ ਹੁਣ ਤਾਂ ਲਗਭਗ, ਕੋਈ ਰਹਿ ਗਿਆ ਕੋਈ ਬੰਦਾ ਬਸ।
ਹਾਂ, ਹੁਣ ਇਹ ਜਿਹੜੀਆਂ ਅਗਸਤ ਦੇ ਮਹੀਨੇ ਆਉਣਗੇ, ਉਸ ਤੋਂ ਬਾਅਦ ਇਹ ਪੀਚੀਆਂ ਚੱਲ ਪੈਣਗੀਆਂ।
ਹਾਂ, ਪੀਚੀਆਂ ਚੱਲ ਪੈਣਗੀਆਂ ਜੀ।
ਹਾਂ, ਉਦੋਂ ਥੋੜ੍ਹੀ ਜਿਹੀ ਤਿਆਰ ਹੋ ਜੂਗੀ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਬਿਲਕੁਲ।
ਤੇ ਬਾਕੀ ਆਪਣੇ ਕੋਲ ਫਰੂਟ ਪਲਾਂਟ ਵੀ ਹੁੰਦੇ ਆ ਜੀ ਸਾਰੇ, ਸਾਰੀਆਂ ਵੈਰਾਈਟੀਆਂ ਦੇ।
ਅੱਛਾ, ਠੀਕ ਆ।
ਆਪਣਾ ਇੱਥੇ ਏਰੀਏ 'ਚ ਮੇਨ ਮਕਸਦ ਇਹੀ ਸੀ, ਸਾਡੇ ਇੱਥੇ ਨਰਸਰੀ ਨਹੀਂ ਸੀਗੀ ਜੀ, ਮਾਨਸਾ ਤਲਵੰਡੀ ਸਾਬੋ ਰੋਡ ਉੱਪਰ ਨਰਸਰੀ ਨਹੀਂ ਹੈਗੀ।
ਅੱਛਾ ਅੱਛਾ,
ਕਾਫੀ ਲੋਕ ਆਪ ਵੀ ਕਹਿੰਦੇ ਯਾਰ ਵਧੀਆ ਕਰ ਨੇੜੇ ਹੋ ਗਿਆ ਸਾਨੂੰ, ਕਿਉਂਕਿ ਨਰਸਰੀ ਦਾ ਥੋੜ੍ਹਾ ਕੰਮ ਇਸ ਤਰ੍ਹਾਂ, ਕੋਈ ਆਪਾਂ ਪ੍ਰੋਡਕਟ ਹੋਰ ਲਿਆਉਂਦੇ ਆ ਜੀ ਦੂਰੋਂ, ਉਹ ਲਿਆ ਸਕਦੇ ਆ ਕਿ ਮਰਜ਼ੀ ਲੈ ਆਓ, ਕੋਈ ਐਡਾ ਚੱਕਣਾ ਧਰਨਾ ਨਹੀਂ ਔਖਾ, ਸੌਖਾ ਔਖਾ ਨਹੀਂ ਹੈਗਾ ਐਡਾ।
ਹਾਂ ਹਾਂ, ਠੀਕ ਆ, ਠੀਕ ਆ।
ਹੁਣ ਫਰੂਟ ਪਲਾਂਟ ਲਿਆਉਣਾ ਬੰਦੇ ਨੂੰ, ਉਹ ਦੂਰੋਂ ਕਰਨੋਂ ਲਿਆਉਣਾ ਔਖਾ ਹੋ ਜਾਂਦਾ, ਘੋਲ ਘੋਲ ਦੇ ਵਿੱਚ ਫਿਰ ਬੰਦਾ ਲਾਉਂਦਾ ਨਹੀਂ।
ਹਾਂ ਹਾਂ, ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਤਾਂ ਤੁਸੀਂ ਹੋਰ ਵੀ ਵਧੀਆ ਹੋਰ ਲੈ ਕੇ ਆਉਂਗੇ, ਹਨਾ? ਨਵੇਂ ਨਵੇਂ ਪਲਾਂਟ ਵੀ, ਫਰੂਟ ਪਲਾਂਟਸ, ਕੋਈ ਕੁਝ ਹੋਰ ਇਦਾਂ ਦਾ, ਹਨਾ?
ਹਾਂਜੀ ਹਾਂਜੀ, ਹੋਰ ਪਲਾਂਟ ਵੀ ਨਵੇਂ ਨਵੇਂ, ਹਾਂ, ਅੱਗੇ ਅਸੀਂ ਲੈ ਕੇ ਆਉਣੇ ਆ ਜੀ। ਹਾਂਜੀ ਹਾਂਜੀ
ਠੀਕ ਆ। ਅੱਛਾ, ਉਹ ਤੁਸੀਂ ਆਪਦਾ ਆਫਿਸ ਬਣਾਇਆ ਪਿਆ ਗਾ।
ਹਾਂਜੀ ਹਾਂਜੀ, ਉੱਧਰ ਸਾਡਾ ਆਫਿਸ ਬਣਿਆ ਹੋਇਆ ਜੀ।
ਅੱਛਾ, ਵਧੀਆ, ਮਤਲਬ ਕਿ ਸ਼ੌਂਕ ਨਾਲ ਤੁਸੀਂ ਉੱਧਰ ਮਾਰੋ ਕੈਮਰਾ ਜੀ, ਭੁੱਲਰ ਸਾਹਿਬ, ਆਫਿਸ ਵੀ ਦਿਖਾਓ।
ਤੇ ਤੁਹਾਨੂੰ ਵੀ ਪਤਾ ਕੰਮ ਦਾ ਸੀ ਆਪਦਾ ਜੀ।
ਹਾਂ, ਆਹ ਸਾਰੀ ਲੈ ਜਾਓ।
ਆ ਸਾਰੀ ਲੈ ਜਾਓ, ਬੇਲਾਂ ਬੂਲਾਂ ਦੀ ਵੀ ਸਾਰੀ ਦੇ ਦਿਓ ਚੰਗਾ, ਬੰਦੇ ਨੂੰ ਇੰਟਰੋ ਹੋ ਜਾਂਦੀ ਵੀ ਚੀਜ਼ ਕੀ ਹੈ। ਇਹ ਅਸੀਂ ਆਪਾਂ 9ਵੇਂ ਮਹੀਨੇ ਦੀ ਸ਼ੁਰੂ ਕਰੀ ਸੀ ਨਰਸਰੀ ਦਾ ਮੇਨ ਜੀ।
ਅੱਛਾ
ਪਹਿਲਾਂ ਇੱਥੇ ਬਰਮਾ ਡੇਕਦਾ ਸੀ, ਬਾਕੀ ਇਹ ਜਗ੍ਹਾ ਬਣਾਈ ਹੈਗੀ,
ਅੱਛਾ
ਪਹਿਲਾਂ ਖਾਲੀ ਵੀ ਪਿਆ ਸੀਗਾ ਇਹ ਜਮਾ।
ਅੱਛਾ, ਕਿਹੜੀ ਵੈਰਾਈਟੀ ਆ ਜੀ ਆਪਣੀ ਫੁੱਲਾਂ ਦੇ ਵਿੱਚ?
ਇਹ ਸੀਜ਼ਨਲ ਫਲਾਵਰ ਨੇ ਜੀ, ਜਿਵੇਂ ਗੁਲਸਰਫੀ ਹੈਗੀ, ਇਹ ਗਜੇਨੀਆ ਜੀ, ਇਹ ਦੁਪਹਿਰੇ ਖਿੜਦਾ ਹੈਗਾ ਜਿਵੇਂ।
ਸੀਜ਼ਨ ਫਲਾਵਰ ਆ ਸਾਰੇ। ਅੱਛਾ, ਹਾਂਜੀ। ਅੱਛਾ, ਇਹ ਦੁਪਹਿਰੇ ਖਿੜਦਾ ਏ।
ਹਾਂ, ਉਧਰ ਤੁਸੀਂ ਜਿਵੇਂ ਧੁੱਪ ਜੀ ਹੁਣ ਸ਼ੁਰੂ ਹੋਈ ਹੈ ਨਾ, ਉਹਨੇ ਖਿੜਨ ਲੱਗ ਜਾਣਾ।
ਹਾਂ।
ਇਹ ਗੁਲਦੌਦੀ ਹੈ ਜੀ, ਵਾਈਟ ਕਲਰ ਯੈਲੋ 'ਚ।
ਅੱਛਾ,
ਇਹ ਡੇਲੀਆ ਦਾ ਪਲਾਂਟ ਹੈ ਜੀ। ਇਹ ਸਾਰੇ ਸੀਜ਼ਨਲੀ ਫਲਾਵਰ ਸੀਗੇ।
ਇਹ 'ਚ ਤਾਂ ਕਾਫੀ ਕਲਰ ਦੇ ਆਉਂਦੇ ਆ ਨਾ।
ਹਾਂ, ਕਾਫੀ ਕਲਰ ਆਉਂਦੇ ਆ ਜੀ। ਹਾਂ, ਰੈੱਡ ਹੈਗਾ, ਪਿੰਕ ਹੈਗਾ, ਤੁਹਾਨੂੰ ਦਿਖਾਵਾਂਗੇ ਅੱਗੇ ਅੱਗੇ ਕਲਰ ਜੀ।
ਹਾਂ, ਰੈੱਡ ਤੁਹਾਡੇ ਕੋਲ, ਠੀਕ ਆ। ਓਕੇ, ਚਲੋ ਅੱਗੇ। ਇਹ ਸਾਰੇ ਮਤਲਬ ਕਿ ਸੀਜ਼ਨ ਹੀ ਆ ਨਾ?
ਹਾਂ, ਸਾਰੇ ਸੀਜ਼ਨਲ ਹੀ ਹੈ ਜੀ ਇਹ।
ਹਾਂ, ਓਕੇ। ਤੇ ਇਹਨਾਂ ਦੀ ਕਟਿੰਗ ਫਿਰ ਉਵੇਂ ਜਿਵੇਂ ਬਣੀ ਜਾਂਦੀ ਜਿਵੇਂ ਜਿਵੇਂ ਤੁਸੀਂ ਤਾਰ ਬਣਾਈ ਜਾਂਦੇ ਹੋ ਨਾ?
ਹਾਂਜੀ, ਇਹ ਤਾਰ ਪਹਿਲਾਂ ਨਹੀਂ, ਇਹ ਪਿਛਲੀ ਵਿੱਚ ਬੂਟਾ ਲਾ ਕੇ ਪਹਿਲਾਂ ਤਾਰ ਬਣ ਜਾਂਦੀ ਹੈ ਇਹਦੀ, ਫਿਰ ਬੂਟਾ ਵਿੱਚੋਂ ਬਾਹਰ ਆਉਂਦਾ ਜੀ, ਉਹਨੂੰ ਜਾਂ ਤਾਂ ਮੋੜ ਕੇ ਵਿੱਚ ਪਾਇਆ ਜਾਂਦਾ ਜੀ, ਜ਼ਿਆਦਾ ਹੀ ਕੋਈ ਵੱਧ ਤਾਂ ਕੱਟ ਕੇ ਵੀ ਰੱਖਿਆ ਜਾਂਦਾ, ਇਹਨੂੰ ਸ਼ੇਪ ਦਿੱਤੀ ਜਾਂਦੀ ਹੈ।
ਅੱਛਾ, ਠੀਕ ਆ, ਠੀਕ ਆ। ਹਾਂ ਹਾਂ, ਚਾਹੇ ਹਿਰਨ ਦੀ, ਚਾਹੇ ਕਈਆਂ ਪਾਰਕਾਂ 'ਚ ਹੁੰਦੀ ਹੈ ਨਾ।
ਹਾਂ, ਬਹੁਤ ਸ਼ੇਪ ਨੇ, ਜਿਵੇਂ ਇਹ ਬਾਲ ਹੈ ਜੀ, ਇੱਧਰ ਇਹ ਕੋਨ ਬਣੀ ਹੋਈ ਹੈ।
ਹਾਂ, ਅੱਛਾ, ਹਾਂ,
ਹੁਣ ਥੋੜਾ ਆਫ ਸੀਜ਼ਨ ਚੱਲ ਰਿਹਾ ਇਹ ਥੋੜਾ ਸੀਜ਼ਨ ਆਫ ਹੈ, ਤਾਂ ਕਰਕੇ ਆਪਾਂ ਨੂੰ ਦੇਖੋ ਥੋੜਾ ਜਿਹਾ ਪੱਤੇ ਮੁਰਝਾਏ ਹੋਏ ਨੇ।
ਠੀਕ ਆ।
ਜਦੋਂ ਹੁਣ ਫਟਾਰ ਦੀ ਰੁੱਤ ਆ ਜਾਣੀ ਹੈ, 15 ਦਿਨਾਂ ਤੱਕ ਇਹਨੇ ਕਾਫੀ ਵਧੀਆ ਹੋ ਜਾਣਾ, ਮਹੀਨੇ ਵਿੱਚ ਮਤਲਬ ਭਰ ਜੂਗੀ ਇਹ, ਦੇਖਣੋਂ ਹਟ ਜਾਣਾ ਇਹਦੇ ਵਿੱਚ।
ਹਾਂ ਹਾਂ, ਅੱਛਾ, ਠੀਕ ਆ।
ਇਹਦੇ ਵਿੱਚ ਦਿਲ ਵੀ ਬਣਿਆ, ਕਾਫੀ ਸ਼ੇਪ ਬਣੀਆਂ ਹੋਈਆਂ ਜੀ। ਐ ਤੁਹਾਨੂੰ ਅੱਗੇ ਦਿਖਾਉਣਾ, ਆ ਜਾਓ ਜੀ।
ਆਜੋ ਦਿਲ ਦੇਖਦੇ ਆ ਭਾਈ। ਅੱਛਾ, ਆਹ ਤੁਸੀਂ ਦਿਲ ਬਣਾਏ ਹੋਏ ਆ ਹੈਂ।
ਹਾਂਜੀ, ਇਹ ਦੇਖੋ ਦਿਲ ਦੀ ਸ਼ੇਪ ਦਿੱਤੀ।
ਆਹ ਦੇਖੋ ਭੁੱਲਰ ਸਾਹਿਬ, ਦਿਲ ਦੇਖੋ, ਮਤਲਬ ਪੂਰੇ ਸ਼ੌਂਕ ਨਾਲ ਬਾਈ ਨੇ ਬਣਾਈ ਹੋਈ ਆ ਨਾ ਨਰਸਰੀ।
ਹਾਂਜੀ ਹਾਂਜੀ
ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਸੁਧਾਰ ਲਿਆਉਣਾ ਕਹਿੰਦਾ ਹਜੇ ਤਾਂ, ਹਜੇ ਸ਼ੁਰੂਆਤਾਂ ਹੀ ਆ ਬਾਈ ਦੀਆਂ।
ਹਾਂਜੀ, ਇਹ ਸ਼ੁਰੂਆਤ ਹੀ ਹੈ ਸਾਡੀ ਜ਼ਿਆਦਾ ਨਰਸਰੀ ਦੇ ਵਿੱਚ ਤਾਂ ਜੀ।
ਹਾਂ, ਇਹ ਤੁਸੀਂ ਆਪਣਾ ਆਫਿਸ ਬਣਾਇਆ ਹੈ।
ਹਾਂਜੀ ਹਾਂਜੀ, ਇੱਧਰ ਗਮਲੇ ਵੀ ਰੱਖੇ ਹੋਏ ਕਾਫੀ ਵੈਰਾਈਟੀਆਂ ਜੀ।
ਅੱਛਾ,
ਹਾਂਜੀ ਬਾਈ ਜੀ, ਟਰਮੀਨੇਲੀਆ ਜੀ। ਛੋਟੇ ਪੌਦੇ ਹੁਣ ਮੰਗਵਾਉਣੇ ਆ ਜੀ, ਅਸੀਂ ਇੱਕ ਵਾਰ ਟਰਾਇਲ ਹੀ ਮੰਗਾਇਆ ਸੀਗਾ ਜ਼ਿਆਦਾ ਛੋਟੇ ਪੌਦੇ।
ਇਹ ਸਾਰੇ ਤੁਸੀਂ ਮਤਲਬ ਕਿ ਗਮਲੇ ਵਗੈਰਾ ਵੀ ਸਾਰੀ ਵੈਰਾਈਟੀ ਰੱਖ ਰੱਖੀ ਹੈ ਨਾ?
ਹਾਂਜੀ ਹਾਂਜੀ ਹਾਂਜੀ
ਛੋਟੇ ਹੈ ਨਾ, ਮਤਲਬ ਘਰਾਂ ਵਿੱਚ ਗਮਲਿਆਂ 'ਚ ਲਾਉਣ ਵਾਸਤੇ।
ਹਾਂਜੀ ਵੀਰ ਜੀ, ਇਹ ਸਾਰੇ ਸਜਾਵਟੀ ਨੇ। ਸਜਾਵਟੀ ਆਪਣੇ ਕੋਲ ਸਾਰੀਆਂ ਵੈਰਾਈਟੀਆਂ ਦੇ ਵਿੱਚ ਹੁੰਦੇ ਆ ਜੀ।
ਅੱਛਾ, ਹਾਂ ਹਾਂ, ਅੱਛਾ।
ਜਿਵੇਂ ਨੋਕਦਾਰ ਪੱਤਿਆਂ ਵਾਲੀ ਚੀਜ਼ਾਂ ਹੁੰਦੀਆਂ ਨੇ, ਸਿਰਫ ਪੱਤਿਆਂ ਦੀ ਖੂਬਸੂਰਤੀ ਹੁੰਦੀ ਹੈ। ਇਹਦਾ ਨਾਮ ਗੋਲਡਨ ਸਾਈਪ੍ਰੈਸ ਹੈ ਜੀ। ਤੇ ਕਾਫੀ ਹਾਂਜੀ,
ਇੱਕ ਹੋਰ ਬ੍ਰਦਰ, ਮਤਲਬ ਕਿ ਇਹ ਆਪਾਂ ਜਿਵੇਂ ਕਿ ਗਰਮੀਆਂ ਦੇ ਵਿੱਚ ਬਾਹਰ ਵੀ ਰੱਖ ਸਕਦੇ ਹਾਂ ਕਿ ਅੰਦਰ ਵਾਲੀ ਹੈ ਸਾਰੇ ਇਹ?
ਨਹੀਂ, ਇਹ ਸਾਰੇ ਆਊਟਡੋਰ ਨੇ ਇਹ ਜੀ।
ਅੱਛਾ,
ਇਹ ਧੁੱਪ ਤੋਂ ਬਿਨਾਂ ਖਰਾਬ ਹੋ ਜਾਂਦੇ ਆ ਕਈ ਵਾਰ ਨਾ ਹੋ ਜਾਂਦਾ।
ਠੀਕ ਆ।
ਚਲੋ ਆਪਾਂ ਕਹਿੰਦੇ ਨੇ ਆਪਣੇ ਕਿੱਤੇ ਦੇ ਬੰਦੇ, ਮਾਲੀ ਵੀਰ ਕਹਿ ਕੇ ਦੇ ਦਿੰਦੇ ਆ ਵੀ ਇਹਨੂੰ ਅੰਦਰ ਰੱਖ ਦਿਓ, ਤੇ ਵੀ ਸੋਹਣਾ ਲੱਗਦਾ ਬੰਦੇ ਨੂੰ, ਐਂ ਲੱਗਦਾ ਵੀ ਇੰਡੋਰ ਪਲਾਂਟ ਹੀ ਹੈ, ਆਊਟਡੋਰ ਪਲਾਂਟ ਹੈ ਫੁੱਲ ਜੀ।
ਹਾਂ, ਅੱਛਾ, ਹਾਂ, ਅੱਛਾ
ਹਾਂ, ਇਹ ਇੰਡੋਰ ਨਹੀਂ ਚੱਲਦਾ, ਧੁੱਪ ਇਹਨੂੰ ਫੁੱਲ ਚਾਹੀਦੀ ਹੈ ਜੀ।
ਅੱਛਾ ਅੱਛਾ ਅੱਛਾ, ਠੀਕ ਆ, ਆਊਟਡੋਰ।
ਹਾਂ, ਸਾਰੇ ਆਊਟਡੋਰ ਆ ਇਹ ਵਾਲੇ ਪਲਾਂਟ ਜੀ। ਗੋਲਡਨ ਸਾਈਪ੍ਰੈਸ, ਪੈਨਸਲ pine, ਇਹ ਲੰਬਾ ਜਾਂਦਾ ਜੀ ਬਿਲਕੁਲ, ਪਤਲਾ ਹੀ ਰਹਿੰਦਾ ਹੈਗਾ।
ਅੱਛਾ, ਠੀਕ ਆ। ਕਿੱਥੋਂ ਤੱਕ ਹਾਈਟ ਚਲੀ ਜਾਂਦੀ ਇਹਦੀ?
ਹਾਂਜੀ,
ਇਹਦੀ ਹਾਈਟ ਕਿੱਥੋਂ ਤੱਕ ਚਲੀ ਜਾਂਦੀ ਆ?
ਇਹਦੀ ਹਾਈਟ ਤਕਰੀਬਨ ਇਹ ਤਾਂ ਵਗ ਜਾਂਦਾ ਜੀ 7-8 ਫੁੱਟ ਤੱਕ ਵਗ ਜਾਂਦਾ।
ਓਕੇ।
ਹਾਂ, ਵਧੀਆ ਗਰੋਥ ਕਰਦਾ।
ਅੱਛਾ, ਇਹ ਸਜਾਵਟੀ ਆ ਗਏ ਸਾਰੇ ਹਨਾ?
ਹਾਂਜੀ ਹਾਂਜੀ, ਸਾਰੇ ਜੀ ਇਹ ਸੀਜ਼ਨਲ ਹੀ ਨੇ ਜੀ।
ਇਹ ਵੀ ਸੀਜ਼ਨਲੀ ਆ ਗਏ ਸਾਰੇ ਹਨਾ?
ਹਾਂਜੀ, ਤੇ
ਇੱਧਰਲੇ ਵੀ ਸਾਰੇ ਸੀਜ਼ਨਲੀ ਆ ਨਾ?
ਆ ਸਦਾਬਹਾਰ ਆ ਗਿਆ, ਸੀਜ਼ਨਲ ਹੈ ਜੀ, ਗੁਲਦੌਦੀ ਹੈ ਜੀ।
ਹਾਂ, ਗੁਲਦੋਦੀ। ਓਕੇ, ਚਲੋ ਹੁਣ ਆਪਾਂ ਤੁਹਾਡੇ ਉਧਰ ਚੱਲਦੇ ਹਾਂ।
ਇਹ
ਅੱਛਾ, ਇਹ ਚੀਕੂ ਦਾ ਪਲਾਂਟ ਹੈ, ਚੀਕੂ ਲੱਗਿਆ ਹੋਇਆ ਵੀ ਯਾਰ ਹਨਾ?
ਚੀਕੂ ਲੱਗਿਆ ਹੋਇਆ ਜੀ।
ਹਾਂ।
ਵੱਡੇ ਪਲਾਂਟ ਵੀ ਮੰਗਾਉਂਦੇ ਆ, ਜਿਸ ਤਰ੍ਹਾਂ ਵੀ ਕਿਸੇ ਬੰਦੇ ਨੇ ਗਾਰਡਨ ਆਪਦਾ ਬਣਾਉਣਾ ਗਾ ਵੀ ਉਹਨੂੰ ਜਲਦੀ ਫਰੂਟ ਦੀ, ਆਪਾਂ ਫਰੂਟ ਵਾਸਤੇ ਹੀ ਲਾਉਂਦੇ ਆ ਬੂਟੇ ਨੂੰ ਜੀ।
ਅੱਛਾ। ਹਾਂ, ਓਕੇ।
<laughs> ਚਲੋ ਕੁਛ ਵੀ ਹੈ, ਦੇਖੋ ਬੰਦਾ ਜਿਵੇਂ ਕਹਿੰਦਾ ਫਲ ਦੀ ਆਸ ਹੀ ਰੱਖਦਾ, ਮਿਹਨਤ ਤਾਂ ਕਰਦਾ, ਪਰ ਬੰਦਾ ਕਹਿੰਦਾ ਸਿੱਧਾ ਫਲ ਹੀ ਮਿਲ ਜੇ, ਉਸ ਤਰ੍ਹਾਂ ਦਾ ਕੰਮ ਹੈ ਵੀ ਸਿੱਧਾ ਫਲ ਵੀ ਮਿਲ ਜਾਂਦਾ ਜੀ।
ਹਾਂ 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 ਹਾਂ, ਸਿੱਧਾ ਫਲ ਵੀ ਦੀ ਬਾਈ ਦੇ ਦਿੰਦੇ ਆ। ਬਹੁਤ ਵਧੀਆ ਬਾਈ। ਜੇਕਰ ਕਿਸੇ ਨੂੰ, ਹਾਂ ਬਿਲਕੁਲ ਸਹੀ ਗੱਲ ਹੈ, ਕਹਿਣ ਦੀਆਂ ਗੱਲਾਂ।
ਪਰ ਮਿਹਨਤ ਫਿਰ ਵੀ ਕਰਨੀ ਪਊ ਅਗਲੀ ਵਾਰ ਫਲ ਲੈਣਾ ਜੀ, ਸਿੱਧਾ ਫਲ ਤਾਂ ਨਹੀਂ ਮਿਲਦਾ ਵੈਸੇ, ਇਹ ਤਾਂ ਕਹਿਣ ਦੀ ਗੱਲ ਆ ਜਾਂਦੀ ਹੈ।
ਓਕੇ, ਆ ਜਾਓ
ਹਾਂ, ਸਿੱਧਾ ਫਲ ਨਹੀਂ ਮਿਲਦਾ ਹੈਗਾ ਜੀ।
ਅੱਗੇ। ਅਮਰੂਦ ਆ ਗਿਆ ਨਾ।
ਇਹ ਅਸੀਂ ਵਰਮੀ ਕੰਪੋਸਟ ਵੀ ਤਿਆਰ ਕਰ ਰਹੇ ਹਾਂ ਕੁਛ ਜੀ, ਗੰਡੋਇਆਂ ਦੀ ਖਾਦ ਜੀ।
ਕੀ ਚੀਜ਼ ਆ? ਅੱਛਾ, ਗੜੋਇਆਂ ਦੀ ਖਾਦ ਆ।
ਹਾਂਜੀ, ਇਹ ਵਿੱਚੋਂ
ਲੈ ਵੀ ਮਿੱਤਰੋ, ਬਾਈ ਨਾਲ ਨਾਲ ਗੜੋਇਆਂ ਦੀ ਖਾਦ ਵੀ ਤਿਆਰ ਕਰਦਾਗਾ।
ਆਹ ਦੇਖੋ ਜੀ ਵਰਮ।
ਹੋ ਰਹੀ ਹੈ ਤਿਆਰ। ਆ ਦਿਖਾਓ ਭੁੱਲਰ ਸਾਹਿਬ, ਨੇੜੇ ਕੈਮਰਾ ਕਰੋ। ਇਹ ਤਿਆਰ ਹੋ ਚੁੱਕੀ ਤੁਹਾਡੀ ਹੈ ਨਾ?
ਹਾਂਜੀ, ਕਿਉਂਕਿ ਫਰੂਟ ਪਲਾਂਟ ਲਾਉਣੇ ਆ ਕਿਸੇ ਵੀ ਬੰਦੇ ਨੇ ਜੀ, ਸਾਡੀ ਹਦਾਇਤ ਹੁੰਦੀ ਹੈ ਵੀ ਰੂੜੀ ਦੀ ਰੇਹ ਗਲੀ ਸੜੀ ਪਾਓ, ਵੀ ਇਹ ਗਲੀ ਸੜੀ ਪਾਉਂਗੇ ਤਾਂ ਠੀਕ ਹੈ, ਨਹੀਂ ਰੂੜੀ ਦੀ ਰੇਹ ਵੀ ਇਹਨੂੰ ਉਲਟਾ ਅਸਰ ਕਰ ਜੂ, ਕੱਚੀ ਰੇਹ ਪਾਤੀ।
ਹਾਂ ਹਾਂ ਹਾਂ।
ਇਹਦੇ ਲਈ ਵਰਮੀ ਕੰਪੋਸਟ ਵੀ ਤਿਆਰ ਕਰ ਰਹੇ ਹਾਂ ਵੀ ਲੋਕਾਂ ਨੂੰ ਵਰਮੀ ਕੰਪੋਸਟ ਵੀ ਦਿੱਤਾ ਜਾਵੇ ਜੀ, ਤਾਂ ਕਿ ਬੂਟੇ ਖਰਾਬ ਨਾ ਹੋਣ।
ਅੱਛਾ, ਠੀਕ ਆ, ਓਕੇ।
ਕਿਉਂਕਿ ਮਹਿੰਗੇ ਮਹਿੰਗੇ ਪਲਾਂਟ ਨੇ, ਇਸ ਤਰ੍ਹਾਂ ਸੇਬ ਦੇ, ਅੰਬ ਦੇ ਅਤੇ ਹੋਰ ਵੀ ਹੁਣ ਜਿਵੇਂ ਵੱਡੇ ਚੀਕੂ ਦੇ ਪਲਾਂਟ, ਬੰਦਾ ਮਹਿੰਗੇ ਮਹਿੰਗੇ ਪਲਾਂਟ ਲੈ ਕੇ ਆਉਂਦਾ, ਫਿਰ ਅਗਲੇ ਦਾ ਸਾਡੇ ਘਰ ਚੱਲਣ ਤਾਂ ਜ਼ਰੂਰ ਨਾ ਜੀ।
ਅੱਛਾ, ਨਾ ਸੇਬ ਦਾ ਪਲਾਂਟ ਵੀ ਹੈਗਾ ਤੁਹਾਡੇ ਕੋਲ?
ਹਾਂਜੀ ਹਾਂਜੀ ਹਾਂਜੀ।
ਸੇਬ ਦਾ ਦਿਖਾ ਯਾਰ, ਸੇਬ ਦਾ ਤਾਂ ਪੰਜਾਬ 'ਚ ਪਹਿਲੀ ਵਾਰ ਅਸੀਂ ਨਰਸਰੀ 'ਚ ਦੇਖ ਰਹੇ ਹਾਂ ਤੇਰੇ ਕੋਲੇ।
ਨਹੀਂ, ਸੇਬ ਪੰਜਾਬ ਵਿੱਚ ਹੋਣ ਲੱਗ ਗਿਆ ਜੀ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ।
ਅੱਛਾ ਯਾਰ, ਕਮਾਲ ਹੀ ਹੋ ਗਈ ਫਿਰ ਤਾਂ।
ਇਹ ਹਰਮਨ 99 ਹੈ ਜੀ।
ਅੱਛਾ, ਇਹ ਸੇਬ ਦਾ ਹੈ।
ਹਾਂ, ਇਹ ਵੈਰਾਈਟੀ ਹੈ ਜੀ।
ਵੈਰੀ ਗੁੱਡ ਯਾਰ।
ਹੁਣ ਥੋੜ੍ਹੇ ਪੱਤਝੜੀ, ਇਹ ਵੀ ਪੱਤੇ ਝਾੜ ਰਿਹਾ ਹੈਗਾ।
ਹਾਂ, ਤੇ ਇਹਦੀ ਹਾਈਟ ਕਿੰਨੀ ਕੁ ਚਲੀ ਜਾਂਦੀ ਦੋਸਤ?
ਹੈ ਜੀ।
ਇਹਦੀ ਹਾਈਟ ਕਿੰਨੀ ਕੁ ਚਲੀ ਜਾਂਦੀ ਆ?
ਇਹਦੀ ਹਾਈਟ ਅਸੀਂ ਆਪ ਲਾ ਕੇ ਨਹੀਂ ਦੇਖਿਆ ਜੀ, ਇਸ ਤਰ੍ਹਾਂ ਮੈਂ ਕਹਿ ਨਹੀਂ ਸਕਦਾ ਵੀ ਕਿੰਨੀ ਜਾਂਦੀ ਹੈ, ਪਰ ਇਹ ਹੁੰਦਾ ਪੰਜਾਬ 'ਚ ਆਪਾਂ ਦੇਖਿਆ ਵੀ ਹੈ, ਹੋ ਰਿਹਾ।
ਅੱਛਾ ਅੱਛਾ, ਪੰਜਾਬ ਦੇ ਵਿੱਚ ਸੇਬ ਹੋ ਰਿਹਾ ਹੈਗਾ ਤੁਹਾਡੇ ਮੁਤਾਬਕ ਕਹਿਣ?
ਹਾਂਜੀ, ਤਾਂ ਹੀ ਮੰਗਾਇਆ ਇਹ ਵੀ ਪੰਜਾਬ ਵਿੱਚ ਹੋ ਰਿਹਾ ਇਹ ਵੈਰਾਈਟੀ ਹਰਮਨ 99 ਹੈ ਜੀ।
ਅੱਛਾ ਅੱਛਾ ਯਾਰ ਆਹ ਤਾਂ
ਇਹ 45 ਡਿਗਰੀ ਤੱਕ ਟੈਂਪਰੇਚਰ ਸਹਾਰਦੀ ਹੈ ਜੀ।
ਅੱਛਾ, ਕਮਾਲ ਹੀ ਹੋਈ ਪਈ ਯਾਰ। ਸੇਬ ਵੀ ਪੰਜਾਬ ਦੇ ਵਿੱਚ ਬਾਈ ਹੋਰਾਂ ਨੇ ਲਿਆਤਾ ਯਾਰ, ਵਾਕਈ ਤਰੱਕੀਆਂ ਦੇ ਰਾਹ ਤੇ ਆ ਪੰਜਾਬ। ਜੇਕਰ ਤੁਸੀਂ ਨਵੇਂ ਨਵੇਂ ਮੁੰਡੇ ਦੇਖੋ, ਸੇਬ ਦੀ ਵੈਰਾਈਟੀ ਵੀ ਲੈ ਆਏ ਹਨਾ, ਬਹੁਤ ਖੁਸ਼ੀ ਦੀ ਗੱਲ ਆ ਯਾਰ ਹਨਾ।
ਹਾਂਜੀ।
ਨਵੇਂ ਨਵੇਂ, ਕਿਉਂ ਅਸੀਂ ਬਹੁਤ ਨਰਸਰੀਆਂ 'ਚ ਗਏ ਆ, ਪਰ ਅਸੀਂ ਸੇਬ ਤੇਰੇ ਕੋਲੇ ਦੇਖਿਆ ਇੱਥੇ।
ਅੱਛਾ ਜੀ।
ਮਤਲਬ ਕਿ ਆਹ ਚੀਜ਼ ਦੇਖ ਕੇ ਹੋਰ ਵੀ ਮਨ ਨੂੰ ਸਕੂਨ ਮਿਲਦਾ ਨਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਸੇਬ ਦੀ ਖੇਤੀ ਵੀ ਹੋ ਸਕਦੀ ਹੈ ਪੰਜਾਬ ਦੇ ਵਿੱਚ ਹਨਾ।
ਹਾਂ, ਇਹ ਤਾਂ ਹੋ ਤਾਂ ਸਕਦੀ ਹੈ।
ਹਾਂ, ਕਿਉਂ ਅਮਰੂਦ, ਹਾਂ ਬਿਲਕੁਲ, ਐਕਸਪੈਰੀਮੈਂਟ ਤਾਂ ਕਰਨੇ ਚਾਹੀਦੇ ਆ।
ਚਲੋ ਬੰਦਾ ਟਰਾਇਲ ਕਰੇ ਜੀ ਆਪਦੇ ਤੌਰ ਤੇ, ਥੋੜੇ ਬੂਟੇ ਲਾ ਕੇ ਦੇਖੋ। ਆਪਾਂ ਵੱਡੇ ਦਾਅਵੇ ਨਹੀਂ ਕਰਦੇ, ਹਾਂ, ਪਰ ਵੱਡੇ ਦਾਅਵੇ ਨਹੀਂ ਕਰਦੇ ਵੀ ਬਈ ਇਸ ਤਰ੍ਹਾਂ ਹੋ ਜੂ, ਇਸ ਤਰ੍ਹਾਂ ਹੋ ਜੂਗਾ।
ਹਾਂ ਹਾਂ,
ਹਾਂਜੀ, ਪਰ ਆਪਾਂ ਨੂੰ ਪਤਾ ਲੱਗਿਆ ਵੀ ਹੁੰਦੀ ਹੈ ਇੱਥੇ ਇਹ ਵੈਰਾਈਟੀ, ਵੈਰਾਈਟੀਆਂ ਇਸ ਤਰ੍ਹਾਂ ਬਣੀਆਂ ਨੇ ਨਾ ਹਾਈ ਟੈਂਪਰੇਚਰ ਵਾਲੀਆਂ ਜੀ, ਇਹ ਹੁੰਦੀਆਂ ਨੇ ਹੈਗੀਆਂ।
ਹੁੰਦੀ ਆ ਬਿਲਕੁਲ। ਹਾਂ, ਇੱਕ ਉਪਰਾਲਾ ਤਾਂ ਹੈਗਾ ਨਾ ਸੇਬ, ਚਲੋ ਹੋਵੇ ਨਾ ਹੋਵੇ ਉਹ ਬਾਅਦ ਦੀਆਂ ਗੱਲਾਂ, ਕੋਸ਼ਿਸ਼ ਤਾਂ ਜਾਰੀ ਆ ਨਾ, ਤੇ ਪ੍ਰਮਾਤਮਾ ਉਹ ਕੋਸ਼ਿਸ਼ ਨੂੰ ਰੰਗ ਵੀ ਲਾਉਂਦਾ ਜੇਕਰ ਆਪਾਂ ਤਨੋਂ ਮਨੋਂ ਕੋਈ ਮਿਹਨਤ ਕਰਦੇ ਕਿਸੇ ਕਾਰੋਬਾਰ ਦੇ ਵਿੱਚ ਹਨਾ।
ਹਾਂ, ਉਪਰਾਲਾ। ਹਾਂਜੀ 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 ਹਾਂਜੀ।
ਓਕੇ।
ਪਰ ਐਂ ਵੀ ਕੋਈ ਵੀ ਕੰਮ ਵੱਡਾ ਕਰਨਾ, ਜਿਵੇਂ ਮਤਲਬ ਲੋਕ ਖੇਤੀ ਕਰਦੇ ਆ, ਦੇਖੋ ਉਹਨਾਂ ਜ਼ਿਆਦਾ ਇੱਕ ਡਰੈਗਨ ਫਰੂਟ ਦਾ ਜ਼ਿਆਦਾ ਚੱਲ ਰਿਹਾ, ਪਰ ਮੈਂ ਦੇਖਿਆ ਵੀ ਲੋਕ ਡਰੈਗਨ ਫਰੂਟ ਮੰਗਦੇ ਆ, ਲੋਕਾਂ ਨੇ ਅਮਰੂਦ ਲਾਇਆ ਨਹੀਂ।
ਹਾਂ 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 ਹਾਂ, ਡਰੈਗਨ ਫਰੂਟ, ਵਾਹ ਵੀ ਬਹੁਤ ਵਧੀਆ ਗੱਲ ਆ ਬਾਈ ਦੀ। ਲੋਕ ਡਰੈਗਨ ਫਰੂਟ ਮੰਗਦੇ ਆ ਤੇ ਘਰੇ ਅਮਰੂਦ ਲਾਇਆ ਨਹੀਂ ਹੁੰਦਾਗਾ।
ਮੈਂ ਕਿਸੇ ਨੂੰ ਲਾ ਕੇ ਗੱਲ ਨਹੀਂ ਕਹਿ ਰਿਹਾ ਜੀ, ਚਲੋ ਬੰਦੇ ਦੀ ਇੱਛਾ ਕੁਛ ਮਰਜ਼ੀ ਲਾਵੇ, ਆਪਦਾ ਘਰ ਆ, ਆਪਦੀ ਜਗ੍ਹਾ ਹੈਗੀ, ਪਰ ਜ਼ਰੂਰ ਜਿਹੜੇ ਆਪਣੇ ਫਲਦਾਰ ਇੱਥੇ ਹੁੰਦੇ ਨੇ ਪੌਦੇ, ਉਹ ਜ਼ਰੂਰ ਲਾਓ।
ਹਾਂ ਬਿਲਕੁਲ। ਹਾਂ ਹਾਂ ਹਾਂ, ਉਹ ਤਾਂ ਲਾਓ ਪਹਿਲਾਂ ਨਾ, ਡਰੈਗਨ ਫਰੂਟ ਵੀ ਲਾਓ ਹਨਾ, ਜਿੱਦਾਂ ਕਿ ਹੁਣ ਸੇਬ ਤੁਸੀਂ ਕਹਿ ਰਹੇ ਹੋ, ਸੇਬ ਵੀ ਲਾਓ, ਵੀ ਐਕਸਪੈਰੀਮੈਂਟ ਸਭ ਤੇ ਕਰੋ, ਪਰ ਪਹਿਲਾਂ ਉਹ ਐਕਸਪੈਰੀਮੈਂਟ ਕਰੋ ਜੋ ਆਪਣੀ ਧਰਤੀ ਮੰਗਦੀ ਆ, ਖੁਰਾਕ ਪੂਰੀ ਕਰੇ।
ਪਹਿਲਾਂ ਉਹ ਲਾਓ, ਪਰ ਪਹਿਲਾਂ ਉਹ ਜ਼ਰੂਰ ਲਾਓ। ਹਾਂ, ਮੰਨਦੀ ਹੈ, ਆਪਣੀ ਖੁਰਾਕ ਘਰ ਦੀ ਪੂਰੀ ਹੋਵੇ।
ਹਾਂ ਬਿਲਕੁਲ।
ਸਾਡਾ ਇਹੀ ਰਹਿੰਦਾ ਕਿ ਸਾਡੇ ਕੋਲ ਵੀ ਆਉਂਦੇ ਹੈਗੇ ਹੁਣ ਬਾਈ, ਕੋਈ ਵੀ ਸੀਜ਼ਨ 'ਚ ਫਰੂਟ ਪਲਾਂਟ ਲੈਣ ਆ ਜਾਂਦੇ ਆ, ਵੀ ਅਸੀਂ ਜ਼ਿਆਦਾ ਕਹਿੰਦੇ ਨਹੀਂ ਹੈਗੇ।
ਹਾਂ ਹਾਂ
ਹੁਣ ਜਿਸ ਤਰ੍ਹਾਂ ਇਹ ਵੀ ਠੰਡ ਸੀਗੀ ਥੋੜ੍ਹਾ, ਅਸੀਂ ਅਮਰੂਦ ਆਪਦੀ ਆਪ ਕਹਿ ਕੇ ਨਹੀਂ ਦਿੰਦੇ ਕਿਸੇ ਨੂੰ ਵੀ ਅਮਰੂਦ ਲੈ ਜਾਓ।
ਹਾਂ। ਅੱਛਾ। ਹਾਂ ਹਾਂ
ਜੇ ਹੁਣ ਕੋਈ ਵੀਰ ਮੰਗਦਾ ਹੈ ਤਾਂ ਅਸੀਂ ਦੇ ਦਿੰਦੇ ਹਾਂ, ਪਰ ਅਸੀਂ ਕਹਿੰਦੇ ਵੀ ਨਾਸ਼ਪਾਤੀ ਲੈ ਜਾ ਯਾਰ, ਹੁਣ ਰੁੱਤ ਹੈਗੀ, ਪੱਤਝੜੀ ਪੌਦਾ ਹੈਗਾ, ਸੇਬ ਲੈ ਜਾ, ਤੇ ਜੇ ਤੂੰ ਲੈ ਕੇ ਜਾਣਾ ਲੈ ਜਾ, ਸਾਨੂੰ ਤਾਂ ਕੋਈ ਦਿੱਕਤ ਨਹੀਂ, ਅਸੀਂ ਦੇ ਦਿੰਦੇ ਹੈਗੇ।
ਹਾਂ ਹਾਂ ਹਾਂ। ਅੱਛਾ। ਹਾਂ ਹਾਂ।
ਹੁਣ ਤਾਂ ਚਲੋ ਸੀਜ਼ਨ ਖੁੱਲ੍ਹ ਗਿਆ ਜੀ, ਜ਼ਿਆਦਾ ਹੁਣ ਠੰਡ 'ਚ ਅਸੀਂ ਆਪਦੇ ਆਪ ਕਹਿੰਦੇ ਨਹੀਂ ਵੀ ਲਾਓ।
ਹੂੰ।
ਜੇ ਕੋਈ ਕਹਿੰਦਾ ਵੀ ਆਪਾਂ ਲਵਾਉਣਾ, ਆਪਾਂ ਘਰੇ ਬਗੀਚੀ ਲਾਉਣੀ ਆ, ਅਸੀਂ ਉਹਨੂੰ ਕਹਿੰਦੇ ਬਾਈ ਫਰਵਰੀ 'ਚ ਆਪਾਂ ਸਾਰੇ ਪਲਾਂਟ ਲਾ ਦਾਂਗੇ, ਹਜੇ ਤੁਸੀਂ ਕਾਹਲੀ ਨਾ ਕਰੋ।
ਅੱਛਾ। ਹਾਂ। ਹੂੰ। ਅੱਛਾ। ਠੀਕ।
ਹਾਂਜੀ
ਚਲੋ ਦੋਸਤੋ, ਹੁਣ ਆਪਾਂ ਅੱਗੇ ਚੱਲਦੇ ਹਾਂ। ਅਰਸ਼ਦੀਪ ਵੀਰ, ਇੱਕ ਜਿਵੇਂ ਹੁਣ ਬਸੰਤ ਦੀ ਰੁੱਤ ਆ ਰਹੀ ਆ ਨਾ, ਉਹਦੇ ਵਿੱਚ ਹੁਣ ਆਪਾਂ ਕਿਸਾਨ ਵੀਰਾਂ ਨੂੰ ਦੱਸੋ ਵੀ ਕਿਹੜੇ ਫਲਦਾਰ ਬੂਟੇ ਲਾ ਸਕਦੇ ਹਾਂ ਆਪਾਂ ਇਸ ਰੁੱਤ ਦੇ ਵਿੱਚ?
ਹਾਂਜੀ ਹਾਂਜੀ। ਜ਼ਿਆਦਾਤਰ ਫਲਦਾਰ ਬੂਟੇ ਲਾਉਣ ਦੀ ਰੁੱਤ ਇਹੀ ਹੈ ਜੀ, 15 ਫਰਵਰੀ ਤੋਂ ਬਾਅਦ ਸਾਰਾ ਅੱਗੇ ਅਪ੍ਰੈਲ ਤੱਕ ਮਤਲਬ ਵਧੀਆ ਹੀ ਰਹਿੰਦੀ ਹੈ ਰੁੱਤ।
ਹਾਂਜੀ। ਚਾਹੇ ਛਾਂ ਵਾਲੇ ਆ, ਚਾਹੇ ਆਪਣੇ ਫਲ ਵਾਲੇ ਆ।
ਹਾਂ ਸਰ, ਹਰ ਇੱਕ ਪ੍ਰਕਾਰ ਦਾ ਪੌਦਾ ਲਾ ਸਕਦੇ ਹਾਂ ਆਪਾਂ ਜੀ, ਕਿੰਨੂ, ਅਮਰੂਦ, ਸੰਤਰਾ, ਨਿੰਬੂ, ਜੋ ਵੀ ਲਾਉਣਾ ਨਾ ਹੁਣ ਆਪਾਂ ਸਾਰਾ ਲਾ ਸਕਦੇ ਹਾਂ।
ਠੀਕ ਆ। ਓਕੇ। ਠੀਕ ਆ।
ਹਾਂ, ਸਾਰੇ ਪੱਤਿਆਂ ਦੀ ਹੁਣ ਵਧੀਆ ਫੁਟਾਰ ਆਉਣੀ ਹੈ ਬੂਟਿਆਂ ਦੀ। ਆਪਣੇ ਕੋਲ ਨਰਸਰੀ 'ਚ ਵੀ ਇੱਥੋਂ ਲੈ ਕੇ ਜਾਵਾਂ, ਕਿਸ ਤਰ੍ਹਾਂ ਮਤਲਬ ਜਿਵੇਂ ਨਾਸ਼ਪਾਤੀ ਖੜੀ ਆ, ਉਹ ਪੱਤਝੜੀ ਪੌਦਾ ਜੀ, ਆਹ ਖੜਾ ਹੈਗਾ।
ਹਾਂ ਹਾਂ। ਅੱਛਾ, ਨਾਸਪਤੀ ਹੈ ਇਹ?
ਹਾਂ, ਇਹ ਮਤਲਬ ਆਪਣੇ ਕੋਲ ਤਾਂ ਲਿਫਾਫਿਆਂ 'ਚ ਹੀ ਤਿਆਰ ਹੈ, ਫਰਵਰੀ 'ਚ ਵੀ ਲੱਗ ਜੂ, ਨਹੀਂ ਲੋਕ ਨਹੀਂ ਜ਼ਿਆਦਾਤਰ ਜਨਵਰੀ 'ਚ ਲੱਗਦਾ ਸੀ ਯੂਨੀਵਰਸਿਟੀ ਰਿਕਮੈਂਡੇਸ਼ਨ ਦੇ ਮੁਤਾਬਕ ਜੀ, ਪਰ ਇਹ ਸਾਰੇ ਹੀ ਲੱਗ ਜਾਣੇ ਕਿਉਂਕਿ ਲਿਫਾਫਿਆਂ 'ਚ ਤਿਆਰ ਨੇਗੇ।
ਅੱਛਾ। ਅੱਛਾ।
ਹੁਣ ਤਾਂ ਹਰ ਇੱਕ ਪੌਦਾ ਲੱਗ ਸਕਦਾ, ਕੋਈ ਵੀ ਪੌਦਾ ਲਾਓ ਜੀ ਤੁਸੀਂ, ਕੋਈ ਵੀ ਵੈਰਾਈਟੀ ਫਲਦਾਰ ਦੇ ਵਿੱਚ ਲਾਓ, ਸਦਾਬਹਾਰ ਬੂਟੇ ਲਾਉਣੇ ਆ ਫੁੱਲਾਂ ਵਾਲੇ ਆਪਾਂ ਸਾਰੇ ਲੱਗਣਗੇ ਜੀ।
ਠੀਕ ਆ। ਠੀਕ ਹੈ। ਠੀਕ ਆ।
ਕੋਈ ਆਪਾਂ ਵੱਡੇ ਪਲਾਂਟ ਲਾਉਣੇ ਆ, ਡੈਕੋਰੇਸ਼ਨ ਵਾਲੇ ਪਾਮ ਲਾਉਣੇ ਆ ਜੀ, ਸਭ ਦੀ ਰੁੱਤ ਹੈ ਜੀ ਹੁਣ ਪੂਰੀ ਵਧੀਆ ਸੀਜ਼ਨ ਜੀ।
ਦੇਖੋ ਦੋਸਤੋ, ਇਹ ਆਪਣਾ ਭਰਾ ਅਰਸ਼ਦੀਪ, ਇਹਨਾਂ ਦੀ ਸੁਸਾਇਟੀ ਬਣੀ ਵੀ ਆ, ਇਹਨਾਂ ਨੂੰ ਬਿਲਕੁਲ ਪੂਰਾ ਸਹਿਯੋਗ ਦਿਓ, ਇਹਨਾਂ ਨੂੰ ਬੂਟੇ ਇਹਨਾਂ ਤੋਂ ਲੈ ਕੇ ਜਾਓ ਤੇ ਆਪਣਾ ਐਡਰੈਸ ਬੋਲ ਦਿਓ, ਲੋਕੇਸ਼ਨ ਬੋਲ ਦਿਓ ਨਾ, ਤੇ ਮੋਬਾਈਲ ਨੰਬਰ।
ਅੱਛਾ, ਇਹ ਜੀ ਆਪਣਾ ਪਿੰਡ ਮੂਸਾ ਜੀ, ਇਹ ਹੈਗੀ ਆਪਣੀ ਮਾਨਸਾ ਤਲਵੰਡੀ ਸਾਬੋ ਰੋਡ ਦੇ ਉੱਪਰ ਹੈ ਜੀ ਬਿਲਕੁਲ। ਤੇ ਮੂਸੇ ਨੂੰ ਉੱਥੇ ਸਿੱਧੀ ਸੜਕ ਵੀ ਜਾਂਦੀ ਹੈ ਜੀ, ਛੋਟੀ ਲਿੰਕ ਰੋਡ ਜਾਂਦੀ ਹੈ ਜੀ, ਆ ਇੱਥੋਂ ਮੂਸੇ ਨੂੰ ਜਾਂਦੀ ਹੈ, ਮੋੜ ਦੇ ਉੱਪਰ ਹੈ ਜੀ, ਥੋੜਾ ਘੱਟ ਪੈਂਦਾ ਜੀ ਮੇਨ ਰੋਡ ਦੇ ਉੱਪਰ।
ਦੇਖੋ ਦੋਸਤੋ, ਇਹ ਪਿੰਡ ਦੱਸਣ ਦੀ ਤਾਂ ਲੋੜ ਨਹੀਂ, ਬਾਈ ਸਿੱਧੂ ਮੂਸੇਵਾਲੇ ਦਾ ਪਿੰਡ ਆ ਇਹ, ਤੇ ਉੱਥੇ ਵੀਰ ਅਰਸ਼ਦੀਪ ਨੇ ਨਰਸਰੀ ਇਹਨਾਂ ਦੀ ਸੁਸਾਇਟੀ ਨੇ ਕਰੀ ਵੀ ਹੈ ਇੱਥੇ, ਤੇ ਇਹਨਾਂ ਨੂੰ ਸਪੋਰਟ ਕਰੋ ਵੱਧ ਤੋਂ ਵੱਧ। ਤੇ ਇਹਨਾਂ ਦਾ ਮੋਬਾਈਲ ਨੰਬਰ ਆ ਤੇ ਬਾਈ ਤੁਹਾਨੂੰ ਦੱਸ ਦਿੰਦਾ, ਤੇ ਫੋਨ ਤੇ ਵੀ ਤੁਸੀਂ ਕੰਟੈਕਟ ਕਰ ਸਕਦੇ ਹੋ ਕੋਈ ਵੀ ਫਲਦਾਰ ਬੂਟੇ ਬਾਰੇ ਜਾਂ ਛਾਂ ਵਾਲੇ ਬੂਟੇ ਬਾਰੇ। ਹਾਂਜੀ, ਨੰਬਰ ਬੋਲ ਦਿਓ ਬਾਈ ਜੀ।
ਆਪਣੀ ਨਰਸਰੀ ਦਾ ਨਾਮ ਹੈਗਾ ਜੀ ਜੰਨਤ ਨਰਸਰੀ, ਤੇ ਤੁਸੀਂ ਮੇਰਾ ਨੰਬਰ ਨੋਟ ਕਰ ਸਕਦੇ ਹੋ 78141 69204 ਬਾਈ ਜੀ। ਤੇ ਤੁਸੀਂ ਇੱਥੇ ਕੰਟੈਕਟ ਕਰਕੇ ਕੋਈ ਵੀ ਪੌਦੇ ਚਾਹੀਦੇ ਆ, ਉਹਨਾਂ ਬਾਰੇ ਕੋਈ ਵੀ ਜਾਣਕਾਰੀ ਚਾਹੀਦੀ, ਸਾਡੇ ਨਾਲ ਗੱਲਬਾਤ ਕਰ ਸਕਦੇ ਹੋ।
ਬਾਕੀ ਅਸੀਂ ਨੰਬਰ ਸਕਰੀਨ ਤੇ ਵੀ ਲਾਵਾਂਗੇ ਬਾਈ ਦਾ, ਤੇ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਹਰੇਕ ਕਿਸਾਨ ਵੀਰ ਕੋਲੇ ਪਹੁੰਚ ਸਕੇ ਤੇ ਬਾਈ ਨਾਲ ਸੰਪਰਕ ਕਰ ਸਕੇ।
ਹਾਂਜੀ ਬਾਈ ਜੀ, ਮੇਰਾ ਇੱਕੋ ਹੀ ਸੁਨੇਹਾ ਜੀ, ਦੇਖੋ ਮੈਂ ਬਾਹਲਾ ਵੱਡਾ ਤਾਂ ਹੈ ਨਹੀਂਗਾ ਵੀ ਬਾਹਲੇ ਸੁਨੇਹੇ ਦੇ ਸਕਾਂ ਜੇ, ਇੰਨੀ ਮੈਨੂੰ ਵੀ ਦੁਨੀਆਦਾਰੀ ਦਾ ਪਤਾ ਨਹੀਂ ਹੈਗਾ, ਪਰ ਮੈਂ ਇੰਨਾ ਕਹਿੰਦਾ ਵੀ ਘਰ ਵਾਸਤੇ ਆਪਾਂ ਫਰੂਟ ਪਲਾਂਟ ਜ਼ਰੂਰ ਲਾਓ ਜੀ। ਅੱਗੇ ਸੀਜ਼ਨ ਆ ਰਿਹਾ ਵਧੀਆ, ਜਿਹੜਾ ਵੀਰ ਵੀ ਲਾਉਣਾ ਚਾਹੁੰਦਾ 2 2 4 4, ਆਪਾਂ ਕਿਸਾਨ ਵੀਰਾਂ ਦੇਖੋ ਆਪਣੇ ਕੋਲ ਜ਼ਮੀਨਾਂ ਦੀ ਘਾਟ ਨਹੀਂ ਹੈਗੀ, ਤੇ ਲੋਕਾਂ ਨੇ ਕੋਠਿਆਂ ਉੱਤੇ ਲਾ ਰੱਖੇ ਨੇਗੇ। ਆਪਾਂ ਆਪਦੇ ਖੇਤਾਂ ਦੇ ਵਿੱਚ, ਨਾਲ ਤਾਂ ਖੇਤਾਂ ਦੀ ਰੌਣਕ ਵੱਧਦੀ ਹੈ ਜੀ। ਦੇਖੋ, ਘੱਟੋ ਘੱਟ ਆਪਾਂ 5-5, 10-10 ਬੂਟੇ ਸ਼ੁਰੂ ਕਰ ਲਓ, ਪੰਜ ਬੂਟਿਆਂ ਤੋਂ ਕਰ ਲਓ। ਪੰਜ ਬੂਟੇ ਇੱਕ ਵਾਰ ਲਾਓ, ਅਗਲੇ ਸੀਜ਼ਨ 'ਚ ਪੰਜ ਲਾਓ। ਮੈਂ ਨਹੀਂ ਕਹਿੰਦਾ ਤੁਹਾਡੇ ਪੰਜਾਂ ਦੇ ਪੰਜ ਕਾਮਯਾਬ ਹੋਣਗੇ। ਦੇਖੋ, ਮੈਂ ਖੜਾ, ਦੇਖੋ, ਮੈਂ ਚੀਜ਼ ਵੇਚਣ ਵਾਲਾ ਕਹਿ ਸਕਦਾ। ਪੰਜ ਚੋਂ ਦੋ ਹੋਣ, ਤਿੰਨ ਹੋਣ, ਚਾਰ ਹੋਣ, ਪਰ ਆਪਾਂ ਨੂੰ ਜੀ ਵੱਧ ਲਾਹਾ ਦੇਣਗੇ ਜਿਹੜਾ ਆਪਾਂ ਪੰਜ ਬੂਟਿਆਂ ਤੇ ਖਰਚਾ ਕਰਾਂਗੇ, ਜਿੰਨੀ ਮਿਹਨਤ ਕਰਾਂਗੇ। ਤੇ ਇਸ ਕਰਕੇ ਕਹਿੰਦਾ ਵੀ ਫਰੂਟ ਪਲਾਂਟ ਜ਼ਰੂਰ ਲਾਓ। ਆਪਣੇ ਖੁਰਾਕੀ ਤੱਤ ਆਪਣੇ ਨਹੀਂ ਪੂਰੇ ਹੋ ਰਹੇ ਕਿਸਾਨਾਂ ਦੇ, ਤੇ ਹੋਰ ਦੇ ਤਾਂ ਹੋਣੇ ਕਿਹਦੇ ਹੈ ਜੀ, ਦੇਖੋ ਇਹ। ਤੇ ਬਾਈ ਦਾ ਚੈਨਲ ਅਸੀਂ ਪਹਿਲਾਂ ਵੀ ਦੇਖਦੇ ਰਹਿੰਦੇ ਹਾਂ ਜੀ, ਬਹੁਤ ਵਧੀਆ ਕੰਟੈਂਟ ਬਣਾਉਂਦੇ ਨੇਗੇ। ਤੇ ANAKH ਚੈਨਲ ਹੈ ਜੀ ਇਹਨਾਂ ਦਾ। ANAKH ਚੈਨਲ ਨੂੰ ਤੁਸੀਂ ਸਬਸਕ੍ਰਾਈਬ ਵੀ ਕਰੋ, ਸ਼ੇਅਰ ਵੀ ਕਰੋ ਤੇ ਭਰਵਾਂ ਹੁੰਗਾਰਾ ਦਿਓ ਤਾਂ ਕਿ ਅੱਗੇ ਜਾ ਕੇ ਇਹ ਇਸ ਤਰ੍ਹਾਂ ਦਾ ਵੱਧ ਤੋਂ ਵੱਧ ਕੰਟੈਂਟ ਬਣਾਉਂਦੇ ਰਹਿਣ ਤੇ ਤਰੱਕੀ ਕਰਨ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਤੁਹਾਡਾ ਵੀ ਬਹੁਤ ਧੰਨਵਾਦ ਬਾਈ ਜੀ, ਤੁਸੀਂ ਵੀ ਕੀਮਤੀ।